ਸਤਿ ਸ਼੍ਰੀ ਅਕਾਲ ਜੀ।
ਝੋਲੀਆਂ ਕਾਹਤੋਂ ਚੱਕਦਾ?
ਲੈ ਲਓ ਪੰਮੇ ਨੂੰ ਜੀ।
ਝੋਲੀਆਂ ਤੇਰੇ ਖਾਤਰ ਲਿਆਂਦੀਆਂ।
ਝੋਲੀ ਕਿਹੜੇ ਹੈਗੀ ਆ? ਥੈਲਾ ਚੱਕ ਕੇ ਲਿਆਏ ਆ।
ਆ ਇੱਕ।
ਇੱਕ ਮੈਂ ਬਣਾਈ ਵੀ ਤੀ, ਦੂਈਆਂ ਮੇਰੀਆਂ ਰੌਤਾਂ ਪਈਆਂ।
ਰੌਤਾਂ ਕਿਤੇ ਅਮਰੀਕਾ ਜਾਂ ਚੱਕ ਲਿਆ ਉਹ।
ਯਾਰ ਚਾਚੇ, ਤੇਰੇ ਪਾ ਦੇਖ ਲੈ, ਇੱਕ ਝੋਲੀ ਐ।
ਹਾਂ, ਝੋਲੀਆਂ ਬਥੇਰੀਆਂ।
ਆ ਦੇਖ ਲੈ, ਬੰਦੇ ਦਾ ਦੇਖ ਲੈ।
ਸਤਿ ਸ੍ਰੀ ਅਕਾਲ ਜੀ, ਬੰਦੇ ਬਥੇਰੇ ਇਕੱਠੇ ਕਰ ਲਏ।
ਝੋਲੀਆਂ ਬਥੇਰੀਆਂ।
ਇਹ ਕਹਿੰਦਾ ਕੇਰਨੀ ਆ।
ਹੈਲੋ, ਝੋਲੀਆਂ ਬਥੇਰੀਆਂ, ਜਾਂ ਪੁਰਾਣੀ ਝੋਲੀ ਮੈਂ ਅੱਗ ਲਾ ਦਿੰਦਾ ਬਸ।
ਹੁਣ ਇਹਨੂੰ ਬਣਾ ਲੂੰਗਾ ਹੁਣ।
ਬਣਾਉਣੇ ਨੂੰ ਕਿਹਨੂੰ ਜਹਾਜ਼ ਪਾ ਬਲੈਤ ਬਣਨਾ ਹੈ।
ਸਿਉਣ ਕਿਵੇਂ ਪਾਉਂਗਾ ਇਹਨੂੰ?
ਕਹਿੰਦਾ ਕੇਰਨੀ ਆ।
ਗੱਠ ਦੋ ਚਾਹੀਦੀ ਹੈ। ਇੱਥੇ ਡਲੀ ਪਾ, ਝੋਲੀ ਬਣ ਗਈ।
ਇੱਥੇ ਗੇਰ ਲੱਗਾ ਇੱਧਰ।
ਲਓ ਜੀ, ਬੰਦੇ
ਸਾਈਡ ਰੱਖ ਇੱਧਰ ਗੱਬੇ।
ਉਹ ਗੱਬੇ ਰੱਖ ਲੈ ਮਨਦੀਪ।
ਬੰਦੇ ਬਥੇਰੇ ਅੱਜ ਸੁੱਖ ਨਾਲ।
ਉਹ ਖਾਲ ਚ।
ਲੈ।
ਬੰਦੇ ਤੇ ਇਹਨੇ ਤੈਨੂੰ ਦੱਸਿਆ ਤੇ ਕਹਿੰਦਾ ਕੇਰਨੀ ਆ।
ਕੇਰ ਦਿੰਦੇ ਆ ਫਿਰ।
ਇਹਦੀ ਝੋਲੀ ਨਾ, ਇਹਦੀ ਲੋੜ ਨਹੀਂ ਆਉਂਦੀ ਆ।
ਇਹ ਡਾਏ ਦਾ ਥੈਲਾ ਇਹ।
ਡਾਏ ਦਾ ਥੈਲਾ ਇਹ। ਮੈਂ ਕਿਹਾ ਵੀ ਯੂਰੀਆ ਟੁੱਟਣਾ ਚਾਹੀਦਾ।
ਲੈ ਦੇ ਕਿਆ ਕਰਦਾ?
ਇਹ ਆ ਸੁਪਰ ਦਾ ਉਹਦਾ ਹੁੰਦਾ।
ਉਹ ਸਿੱਟ ਲਾ ਉਰੀ।
ਫੀਡ ਵਾਲਾ ਹੁੰਦਾ। ਉਹ ਫੀਡ ਵਾਲੇ ਹੈਗੇ ਆ।
ਗੇੜਾ ਦੇਣ ਆਉਣਾ ਉਹਨੇ।
ਤੇ ਚੱਕ ਲੈ ਜਾ ਫੀਡ ਵਾਲੇ ਦੋ।
ਆਂਦੀ ਇੱਥੇ ਸਿੱਟ ਲਾ, ਇੱਥੇ ਸਿੱਟ ਲਾ।
ਉਹ ਭਰਾਵਾ, ਪਹਿਲਾਂ ਉਹ ਸਰਵੇਅਰ ਬੁਲਾ ਲਓ ਹੁਣ।
ਉਹ ਉੱਥੇ ਗੇਰ।
ਦੋ ਗੇੜੇ।
ਉੱਥੇ ਗੇਰ, ਉੱਥੇ ਜਾ। ਉਹ ਕਾਲੇ ਕੋ ਗੇਰ।
ਉਰੇ ਸਿੱਟ ਲਾ।
ਉਹ ਕਾਲੇ ਕੋ ਗੇਰ ਨਹੀਂ।
ਉਹ ਲੈ ਯਾਰ, ਸਲਾਹ ਤਾਂ ਕਰ ਲੋ ਯਾਰ।
ਰੂਟਾ ਬੂਟੇ ਨੂੰ ਸਿੱਟੀ, ਇੱਥੇ ਨਾ ਸਿੱਟੀ।
ਉਹੀ ਤਾਂ ਮੈਂ ਕਹਿੰਦਾ ਰੂਟਾਵੇਟਰ ਘੁੰਮਣਾ, ਇੱਥੇ ਗੇਰ ਲਾ।
ਓਏ, ਫੀਡ ਵਾਲੇ ਲਿਆ ਜਾ। ਬੰਨ ਨੂੰ ਝੋਲੀ ਯਾਰ ਇਹਦੀ।
ਹਾਂ।
5 ਕਿਲੋ ਦੇ ਪਿੱਛੇ ਜਾ, ਇਹ ਨਹੀਂ ਪੈਣਾ ਹੈਗਾ।
ਉਹ ਚਾਚੇ, ਰੌਤਾ ਪਈਆਂ?
ਰੌਤਾ ਮੇਰੇ ਆਦਮੀ ਵਿੱਚ ਹੈਗੇ ਥੈਲੇ ਤੇ, ਪਤਾ ਨਹੀਂ ਹੈਗੀ ਜਿੱਧਰ ਉੱਧਰ ਬੀਜੀ ਆਪਣ ਜਾ ਵੀ।
ਚਾਬੀ ਉੱਥੀ ਪਈ ਹੈ।
ਉੱਥੇ ਹੀ ਪਏ ਥੈਲੇ।
ਜੇ ਹੈਗੀ ਆ ਠੀਕ ਆ, ਨਹੀਂ ਯਾਰ ਇਹਨੂੰ ਬਣਾ ਲਾ ਯਾਰ।
ਚਾਰ ਝੋਲੀਆਂ ਦੀਆਂ ਸਾਡੇ ਕੋਲ।
ਚਾਰ ਤੀਆਂ।
ਕੋਈ ਗੱਲ ਨਹੀਂ, ਕਣਕ ਦਾ ਤਾਂ ਇਕੱਲੇ ਨਹੀਂ ਦੇਣਾ ਸਿੱਟਾ।
ਕੱਲੇ ਤੇ ਕਹੀਂ ਮੈਂ ਥੋੜਾ ਲੇਖਾ ਦੇਣਾ ਥੋੜਾ।
ਕਣਕ ਦਾ ਵਿੱਚ ਲੋਟ ਨਹੀਂ ਆਉਣਾ।
ਸਭ ਕੁਝ ਆਊਗਾ।
ਉਹ ਲਾ ਲਓ ਰੇਹ ਦੇ ਵਿੱਚੇ ਕਣਕ ਲਾ ਲਓ ਯਾਰ।
ਵਿੱਚੇ ਲਾਉਣੀ ਆ, ਤੈਨੂੰ ਮੈਂ ਦੱਸੂਗਾ ਕਿਹੜਾ ਦੇਣਾ।
ਕਣਕ ਵੀ ਵਿੱਚੇ।
ਆਹ ਕਾਲਾ ਹੈਗਾ, ਦੇਖ ਉੱਧਰ।
ਸਾਰਾ ਕੁਝ ਵਿੱਚੇ।
ਉਹਨੇ ਸੁਪਰ ਸੀਡਰ ਨਾਲ ਬੀਜੀ ਆ, ਉਹਨੂੰ ਕੀ ਪਤਾ।
ਕਿਆ? ਸਿੱਟਾ ਦਿੱਤਾ ਹੀ ਨਹੀਂ ਕਦੇ ਤੁਸੀਂ।
ਨਾ।
ਲੈ।
ਮੈਂ ਨਹੀਂ ਮੈਨੂੰ।
ਉਹ ਚੱਲ ਕੋਈ ਨਹੀਂ, ਖੇਤ 'ਚ ਆਉਣਾ।
ਝੋਲੀਆਂ ਲਿਆ ਯਾਰ ਪਹਿਲਾਂ ਹੋਰ।
ਪਤਾ ਕਾਹਦਾ ਤੁਹਾਨੂੰ ਓਏ? ਕਰੇ ਰਿਪੋਰਟ ਮੰਗਣਾ ਬਾਹਰ ਮੰਗੂ।
ਚਾਚੇ, ਚਾਚੇ, ਮੇਰੀ ਗੱਲ ਸੁਣ। ਚਾਚੇ।
ਮੈਂ ਉਸਲੇ ਦੂਰ ਹੁੰਦੇ ਟੁੱਕ ਟੁੱਕ ਮਾਰੀ ਕਰਦਾ ਖੱਡ
ਉਹ ਡੈਨ ਬਲਜੀਰੀਅਨ, ਮੇਰੀ ਗੱਲ ਸੁਣ। ਮੈਨੂੰ ਚਾਬੀ ਦੱਸ ਦੇ ਕਿੱਥੇ ਆ, ਮੈਂ ਝੋਲੀਆਂ ਦੇਖ ਕੇ ਆਉਣਾ ਉੱਥੇ। ਕਿਆ ਕਹਿੰਦਾ?
ਚਾਬੀ ਉੱਥੇ ਪਈ ਹੈ, ਨੱਕੇ ਕੋਲ ਪਈ ਹੈ।
ਨੱਕੇ ਦੇ ਵਿੱਚ।
ਚੱਲ ਕਰ ਯਾਰ।
ਟਰੈਕਟਰ ਚੱਕ ਕੇ।
ਜਾ ਨੱਸ ਜਾ, ਥੈਲੇ ਮੈਂ ਟੋਲ ਕੇ ਲਈ ਝੋਲੀਆਂ। ਹਾਂ, ਥੈਲੇ ਪੱਲੀ ਨੂੰ, ਥੈਲਾ ਹੀ ਚੱਕ ਲਈ ਨਹੀਂ, ਉਹ ਥੈਲਾ ਹੀ ਚੱਕ ਲਈ।
ਪਈਆਂ ਹੁਣ ਇੱਕ ਦੋ।
ਆ ਥੈਲਾ ਇਹਦਾ ਸਟੈਂਡ ਟੁੱਟਿਆ ਵਾ ਨਾਲੇ।
ਉੱਥੇ ਹੀ ਪਈਆਂ, ਥੈਲੇ ਮੈਂ ਪਿਆ ਸਾਰਾ ਕੁਝ।
ਉਹ ਦੇਖ ਲਈ ਜੇ ਉਹ ਥੈਲੇ ਵਿੱਚ ਹੋਈਆਂ, ਬਸ ਉਹੀ ਲਿਆਈ, ਦੋ ਬਥੇਰੀਆਂ ਯਾਰ।
ਦੋ ਬਥੇਰੀਆਂ।
ਦੋ ਬਥੇਰੀਆਂ, ਇੱਥੇ ਕਿਤੇ ਸਾਰਿਆਂ ਨੇ ਲੱਗਣਾ। ਛਿੱਟਾ ਦੇਣ, ਕੱਪੜੇ ਦੇ ਲੈ ਇਹਨਾਂ ਦੇ, ਛਿੱਟੇ ਵਾਲੇ ਆ, ਸਵਾਟਰ ਪਾਈ ਫਿਰਦੇ, ਕੋਟੀਆਂ ਇਹ।
ਪਹਿਲਾਂ ਆਪਣੇ ਕੱਪੜੇ ਦੇਖ ਹੀ ਦੇ।
ਹਾਂ।
ਇਹ ਜ਼ਿਮੀਦਾਰ ਦੇ ਜਿਹੜੇ ਨੇ ਕਣਕ ਵਜਾਉਣੀ ਆ।
ਇਹ ਖੜ ਜਾ 10 ਮਿੰਟ, ਝੋਲੀ ਪਾਈ ਗਈ ਰੂਗਾ, ਦੇਖੀ ਤੇ ਜਾਈ ਤੂੰ।
ਇਹ। ਹਾਂ। ਚੱਲ ਦੇਖਦੇ ਆ ਫਿਰ ਅੱਜ।
ਹਾਂ, ਬਤਾਊਗਾ।
ਉਹ ਆਈ ਝੋਲੀ ਅੱਜ ਇਹਨੂੰ।
ਹੋਰ।
ਬਥੇਰੇ ਦਿੱਤੇ ਛਿੱਟੇ, ਹੁਣ ਤਾਂ ਛੱਡ ਤੇ।
ਸਾਰੀ ਖਾਲੇ ਸਵਾਰਤੀ।
ਕਹਿੰਦਾ ਬਥੇਰੇ ਛਿੱਟੇ ਦਿੱਤੇ, ਦੇਖ ਲੈ।
ਪੁੱਛ ਲਾ ਵੀ ਨਹੀਂ ਦਿੱਤੇ।
ਬਥੇਰੇ ਛਿੱਟੇ ਤੇ ਮਾਹੌਲ ਦੀ ਗੱਲ ਨਹੀਂ।
ਹਾਂ।
ਹਾਮੀ ਭਰਦਾ ਚਾਚਾ ਤੇਰੀ ਬਾਈ।
ਭਰੂੰਗਾ ਨਹੀਂ, ਪੁੱਛ ਲੈ ਇਹਨੂੰ।
ਖਾਲ ਸਵਾਰਨ ਗਏ ਸੀ।
ਹਾਂ।
ਸਾਰੀ ਖਾਲ ਸਵਾਰਤੀ ਸਾਲੀ। ਜਿੱਥੇ ਚੱਠਾ ਏ, ਉੱਥੇ ਰੋੜਾ ਦਾ ਥੱਲੇ ਪਹੀ ਦਾ ਐ ਲੰਘ ਗਈ ਥੱਲੇ। ਇੱਥੇ ਵੱਜੀ ਖਾਲੀ।
ਹਸਵੀਰ ਦੇ?
ਹਾਂ।
ਹਾਂ, ਤਾਂ ਹੀ ਕਹਿ ਰਿਹਾ।
ਜੁੱਤੀ ਨਹੀਂ ਪਾਉਂਦਾ ਉਹ, ਜੁੱਤੀ ਪਾ ਕੇ ਰੱਖੇ ਨਾ ਬੰਦਾ ਬਚਾਅ ਹੋ ਜਾਂਦਾ। ਜੁੱਤੀ ਵੀ ਬਹੁਤ ਉੱਚਾ ਨਹੀਂ ਪਾ ਕੇ ਬੰਦੇ ਨੂੰ ਭੁਲੇਖਾ ਪਾਤਾ ਭੱਬੂ ਕੁੱਤੇ ਦਾ।
ਕੀੜੀਆਂ ਏ, ਪੈਰ 'ਤੇ ਚੜ੍ਹ ਗਈਆਂ ਖੜੇ ਜਿਹਾ ਉਹ। ਤੇ ਭੱਬੂ ਕੁੱਤੇ ਦੀ ਬਹੁਤ ਡਰਦਾ ਇਹ।
ਪਤਾ ਵੀ ਖਾ ਜਾਂਦਾ, ਸਾਰੀ ਦਿਹਾੜੀ ਖਾ ਕੇ ਜਾਂਦਾ।
ਰੋਜ਼ ਖੇਤਾਂ 'ਚ ਰਹਿੰਦਾ।
ਪਤਾ ਗੱਗੇ ਵਾਲਾ ਬੋਕਣਾ ਫਿਰਦਾ।
ਮਲਾਈ ਬਹੁਤ ਕਰਦਾ, ਤੇਰੇ ਖੇਤ ਐਨ ਬਣਿਆ ਪਿਆ।
ਇਹ ਤੇਰੀ ਜ਼ਮੀਨ ਆ, ਇਹ ਟਾਕਰ ਨਹੀਂ ਹੈਗੀ।
ਖੇਤ ਦਾ ਵੀ ਫਰਕ ਆ ਨਾ ਜ਼ਮੀਨ ਦਾ।
ਨਹੀਂ ਹੈਗੇ ਇਹਦੇ 'ਚ।
ਆਂਡਾ ਯਾਰ।
ਜੇ ਡਲੇ ਹੁੰਦੇ ਫੇਰ ਕੰਮ ਖਰਾਬ ਹੁੰਦਾ। ਜੇ ਤੂੰ ਰੇਤਾ ਪਾਉਂਦਾ ਫੇਰ ਦੇਖੀ, ਉਹ ਉੱਥੇ ਹੋਰ ਭੁਰਪਣੇ ਬਣਨੇ ਗਏ ਨਾ।
ਉਹ ਤਾਂ ਹੋਰ ਬਣਨੇ ਆ।
ਉਹ ਚਾਚੇ ਲਾਇਆ ਪਾਣੀ ਉੱਥੇ? ਛਿੜਕਿਆ ਆ?
ਹਾਂ, ਮੈਂ ਤਾਂ ਪਾਣੀ ਛਿੜਕਿਆ ਆ।
ਕਾਹਦੇ ਨਾਲ, ਪੈਪ ਨਾਲ?
ਹਾਂ।
ਸਾਰੇ ਭਰੇ?
ਮੈਂ ਕਿਹਾ ਪਾਣੀ ਫਿਲਟਰ ਵਾਲਾ ਛਿੜਕਦਾ ਆਰਗੈਨਿਕ।
ਚੱਲ ਵਧੀਆ।
ਕਰਿਆ, ਉਹ ਕਰਿਆ, ਪਾਣੀ ਉਹਨਾਂ ਨੇ ਛੱਡਤਾ ਰਜੀਸੀ ਆਂਦੇ ਕਹਿ ਰਹੇ ਨੇ ਪੈਪ ਇੱਕ ਨੂੰ।
ਲਾਉਣਾ ਤਾਂ ਉਹਨਾਂ ਨੇ।
ਲਾਉਣਾ ਤਾਂ ਕਹਿੰਦੇ, ਲਾਉਣਾ ਤਾਂ ਕਹਿੰਦੇ, ਕਦ ਪਤਾ ਨਹੀਂ ਕਦ ਕਹਿੰਦੇ ਤਾਂ ਪਾਣੀ ਛੱਡਣਾ ਤਾਂ।
ਫੇਰ ਠੀਕ ਆ।
ਪਾਣੀ ਛੱਡਣਾ ਤਾਂ ਉਹ ਕਹਿ ਜਾਂਦਾ ਜੇ ਬੰਦ ਕਰਦਾ ਨਹੀਂ ਲਾ ਲੈਣ।
ਠੀਕ ਆ ਫਿਰ।
ਹਾਂ।
ਭਰ ਜਾਣਾ।
ਪ੍ਰੈਸ਼ਰ ਇੱਕ ਹੀ ਚੱਲਦੀ ਆ, ਐ ਮਾਰਦਾ ਸਿੱਧਾ ਹੀ ਡਾਂਗ ਮੰਗਣਾ।
ਪਾਣੀ ਬਹੁਤ ਆਉਂਦਾ।
ਇਹ ਤੇ ਸ਼ਾਮ ਨਹੀਂ ਚੱਲਣੀ, ਉਹਨੇ ਛੱਡਣਾ ਕਿਤੇ। ਹਾਂ।
ਬੱਲੇ ਵੀ ਹੋ ਗਿਆ ਮੈਂ ਕਹਿੰਦਾ।
ਮਤਲਬ ਫੁੱਟ ਗਿਆ।
ਨਾ ਹੁਣ ਮੈਨੂੰ ਐਂ ਦੱਸੋ, ਬੀਜ ਆਪਾਂ ਸਾਰੇ ਹੀ ਪਾ ਦਈਏ 80 ਕਿੱਲੋ ਹੀ?
ਜ਼ਿਆਦਾ ਏ।
80 ਕਿੱਲੋ ਤੋਂ ਜ਼ਿਆਦਾ ਹੈ।
ਕਿਆ ਕਰੀਏ ਹੁਣ ਉਹਦਾ?
ਕਿੰਨਾ ਜਗ੍ਹਾ ਬੀਜ ਹੋ ਜਾਣੀ ਇਹ? ਜੇ ਤੇ ਬੀਜ ਕਾ ਕਿੰਨਾ ਬੀਜਣਾ ਉਹ ਦੋ ਕਿਆਰੇ?
ਆ ਖਾਲਾਂ ਖੂਲਾਂ ਚ ਬੀਜ ਦਿੰਦੇ ਆਲੇ ਦੁਆਲੇ।
ਕਿੰਨੇ ਫੁੱਟ ਪਲੈਨ ਆ?
ਮਿਲ ਲਾ ਯਾਰ, ਮੈਨੂੰ ਨਹੀਂ ਪਤਾ।
20 ਫੁੱਟ ਪਰ।
ਇੱਧਰ ਪਾ ਉਹ ਕਲਮਾ।
ਇੱਧਰ ਪਾਈ।
ਉਹ ਪਰੇ ਮਿਣੇ ਆ, ਡੇਢ ਕਿਆਰਾ ਮਿਣਿਆ ਬਿੰਦਰ, ਕਿੰਨਾ ਇਹਦਾ? ਬੜਾ ਛੋਟਾ ਕਿਆਰਾ ਉਹ।
ਲਵਾਈ ਵੀ।
ਨਾ, ਨਾ।
ਉਹ ਨਹੀਂ।
ਲੰਬਾਈ।
ਪਤਾ ਹੀ ਆਪਾਂ ਨੂੰ।
ਤੂੰ ਦੋ ਕਹਿ।
ਲੰਬਾਈ ਤਾਂ 2 ਕਿੱਲਿਆਂ ਦੀ ਹੈਗੀ ਉਹ ਆ।
ਲੰਬਾਈ ਦਾ ਆਪਾਂ ਨੂੰ ਪਤਾ ਹੀ ਆ।
ਪਰਲੇ ਦੋ ਕਿਆਰੇ ਕਰਮਾ ਮਾਰ ਦੇ।
ਪਰਲੇ ਦੋ ਕਿਆਰੇ ਦੀਆਂ ਕਲਮਾਂ ਮਾਰ ਦੇ।
ਇੱਕ ਜਿਹੜਾ ਅੱਧਾ ਜਾਏ, ਇੱਕ ਪੂਰਾ।
ਉਹਨਾਂ ਹੀ ਕੱਢ ਦੇਣਾ ਆਪਾਂ ਨੇ।
ਹੈਂ?
ਉਹਨਾਂ ਹੀ ਕੱਢ ਦੇਣਾ।
ਇਹ ਤਾਂ ਕੋਟੀਆਂ ਪਾਈ ਫਿਰਦੇ ਆ, ਇੱਧਰ ਇਹ ਕੋਟ ਪਾਈ ਫਿਰਦਾ, ਤੂੰ ਕੋਟੀ ਪਾਈ ਫਿਰਦਾ।
ਸਵਾਟਰ ਆ, ਮੈਂ ਤਾਂ ਗਿਆ ਵਾ ਤਾਂ ਉੱਥੇ।
ਠੰਡ ਅੱਜ।
ਹੁਣ ਤਾਂ ਸਾਲੀ ਕਿੰਨੀ ਠੰਡ ਲੱਗੀ ਆ, ਮੁੜ ਕੇ ਠੰਡ ਹੀ ਲੱਗੀ, ਪਤਾ ਨਹੀਂ ਢਿੱਲਾ ਦਾ ਸਰੀਰ ਆ। ਮੈਂ ਬੰਡ ਚ ਖਾਹ ਸਵਾਰ ਕੇ ਆਇਆ ਸਾਜਰੇ ਨਾਲੇ ਧੁੰਦ ਇੰਨੀ ਦੀ ਬੇਹੱਦ, ਜਦ ਨਹੀਂ ਮੈਂ
ਤਾਂ ਹੀ ਨਹੀਂ ਕਹੀ ਦਿਖੀ ਹੈਗੀ ਇਹਨਾਂ ਨੂੰ।
ਹੈਂ?
ਧੁੰਦ 'ਚ ਕਹੀ ਨਹੀਂ ਦਿਖੀ ਫਿਰ।
6 ਹੈ, 6 ਦਾ ਕੱਢ ਦੇ ਹੁਣ।
6 ਗੁਣਾ
ਕੱਢ ਦੂਗਾ ਸਾਲੀ ਗਾਡੀ।
ਸਭ ਕੁਝ ਹੈ ਇਹਦੇ ਚ।
ਗਿੱਲ ਤਾਂ ਹੁਣ ਬਹੁਤ ਆ।
1.5 ਵਿੱਘਾ ਬਣ ਗਿਆ।
1.5 ਵਿੱਘਾ ਕਿੰਨਾ ਰਹਿ ਗਿਆ ਪਿੱਛੇ? ਜੇ 1.5 ਬਣ ਗਿਆ ਪਿੱਛੇ, ਤੂੰ 8 ਵਿੱਘੇ ਰੱਖ ਰਹਿ ਗਿਆ।
ਹਾਂ, 8 ਵਿੱਘੇ ਰਹਿ ਗਿਆ।
ਸਮਝਿਆ ਗੱਲ? ਮੋਟਾ ਹਿਸਾਬ।
ਹਾਂ, 8 ਵਿੱਘੇ ਰਹਿ ਗਿਆ।
8 ਵਿੱਘੇ ਰਹਿ ਗਏ, 8 ਮਾ 40, 40 80 ਪੈ ਜਾਣਾ ਯਾਰ।
ਬਣ ਗਿਆ।
ਹੈਂ?
ਪੈ ਜਾਣਾ, ਪਾ ਦੇ ਤੂੰ।
8 ਵਿੱਘੇ ਚ 80 ਕਿਲੋ, 50 ਕਿਲੋ ਹੋ ਗਿਆ ਕਿੱਲੇ ਦਾ।
ਬਥੇਰਾ ਚੱਲਣ ਤੇ ਤਾਂ।
ਨਹੀਂ, ਫਿਰ ਸਰੋਂ ਬਚ ਜਾਣੀ।
ਫਿਰ ਇੱਕੇ ਕੰਮ ਬੀਜ ਲੈ ਸਾਰਾ, ਬੀਜ ਲੈ ਸਰੋਂ ਮੁੱਲ ਲੈ ਲਈ ਸਾਲੀ।
ਸਰੋਂ ਸਰੋਂ ਦਵਾੜਦੀ ਆ।
ਤਾਂ ਐਂ ਕਹਿੰਦੇ ਆ।
ਇੱਕ ਕਿਆਰਾ ਹੋਰ ਬੀਜਣਾ ਸਰੋਂ।
ਫਿਰ ਜਗ੍ਹਾ ਘਟ ਜਾਣੀ।
ਫਿਰ ਕਣਕ ਵੱਧ ਜਾਣੀ।
ਇਹ ਤੂੰ ਦੇਖ ਲੈ, ਕਣਕ 100 ਰੁਪਏ ਦੀ ਆ, ਸਰੋਂ ਤੇਰੀ 700 ਦੀ ਆ। ਕਿਆ ਵਧਾਉਣਾ ਘਟਾਉਣਾ ਤਾਂ।
ਚੱਲ ਦੇਖ ਲੈ।
ਫਿਰ ਉਹਨੂੰ ਬੋਣੇ ਨੂੰ ਰਹਿਣ ਦੇ।
ਨਾ ਨਾ, ਉਹ ਆਪਾਂ ਨੇ ਨਾ ਅੱਧਾ ਕਿਆਰਾ ਜਿਹੜਾ ਗਿੱਲਾ ਹੋਇਆ ਛੱਡ ਦੇਣਾ, ਬਾਕੀ ਚ ਸਰੋਂ ਵੀ ਬੀਜ ਦੇਣੀ ਅੱਜ ਐਵੇਂ ਨਾਲੇ। ਹੁਣ ਆਪਾਂ ਰੋਜ਼-ਰੋਜ਼ ਨਹੀਂ ਆਉਣਾ ਖੇਤ, ਹੁਣ ਤਾਂ ਸਪਰੇਅ ਕਰਨੇ ਆਵਾਂਗੇ, ਪਾਣੀ ਲਾਉਣ।
ਦੇਖ ਲੈ ਜਿੱਕਣਾ ਲੋਟ ਆ ਤੈਨੂੰ।
ਉਧਰ ਪੰਮੇ ਬੀਜ ਹੋ ਜਾਣਾ, ਜਿਹੜਾ ਅੱਧਾ ਕਿਆਰਾ ਰਹਿ ਗਿਆ ਨਾ, ਉਹ ਛੱਡ ਦਾਂਗੇ ਯਾਰ।
ਕਿਲੋ ਹਿਸਾਬ ਨਾਲ ਬਣ ਗਈ।
50 ਗਿਆ 8 ਵਿੱਘੇ ਨੂੰ।
ਇਹਨੇ ਉੱਪਰ ਵੀ ਰਹਿਣਾ ਦਾਣਾ, ਰੂਟਾ ਵੀਟਰ 50 ਪਾ ਦੇ ਤੂੰ, ਦੇਖੀ ਜਾਊਗੀ। ਹੋ। ਉੱਪਰ ਵੀ ਦਾਣਾ, ਹਾਂ, 80 ਪਾ ਦੇ।
ਨਾ ਜੇ ਆਹ ਮਿਹਨਤ ਕਰ ਲਈਏ ਥੋੜੀ ਜੀ।
ਕਾਹਦੀ? ਇਹ ਕਰਨੀ ਬਣੀ, ਛਿੱਟਾ ਦੇ ਦੀ ਨਾਲ।
ਹਾਂ।
ਛਿੱਟਾ ਤਾਂ ਦੇ।
ਉਹ ਛਿੱਟਾ ਤਾਂ ਇਹ ਜਾਣਾ।
ਗੁੱਡ ਦੇਣਾ ਉਹਨੇ।
ਨਹੀਂ, ਆਹੋ, ਅੱਜ ਅਸੀਂ ਆਪ ਲਾ ਲੈਂਦੇ ਆ, ਝੱਟ ਜਿੰਨੀ ਕੁ ਲੱਗਦੀ।
ਗੁੱਡ ਲੂੰਗਾ ਤੂੰ।
ਹਾਂ।
ਮੰਨਣੀ ਨਾ ਮੰਨਣੀ ਤੁਹਾਡੀ ਮਰਜ਼ੀ ਹੈ। ਉਹ ਆਉਣੀ ਨੇ ਜੰਮਿਆ ਆਉਣਾ।
ਹਾਂ।
ਉਹਨੇ ਪਹਿਲਾਂ ਸੁੱਕ ਜਾਣਾ।
ਕਾਹਤੇ?
ਉਹ ਪਾਣੀ ਬੂਟੇ ਖਿੱਚ ਜਾਂਦੇ ਆ, ਕਣਕ ਸੁੱਕ ਜਾਂਦੀ ਆ। 100 ਵਿੱਚੋਂ 10-20% ਮਸਾਂ ਹੁੰਦੀ।
ਨਹੀਂ ਪੰਮੇ, ਜੇ ਜਿੰਦੇ ਕਰੇ ਬੱਟੇ ਲਾ ਦੇ ਬੂਟੇ ਚ ਸਿਰੇ ਤੱਕ।
ਉਹ ਗੱਲ ਵੱਖਰੀ ਆ ਵੱਟ ਦੀ। ਤੇ ਇੱਕ ਕਿਆਰੇ ਨੂੰ ਵੱਟ ਲਾ ਲੈ ਚਾਹੇ, ਪਰ ਉਹ ਤੇਰਾ ਹੋਣੀ ਹੈ ਕਣਕ ਹੈ ਨਹੀਂ ਉਹਦੇ ਵਿੱਚ, ਕਿਉਂਕਿ ਬੂਟੇ ਹੋਣੀ ਤੇਰੇ ਸਾਹਮਣੇ ਦੇਖੀ, ਬੂਟਿਆਂ ਦੇ ਜੜ 'ਚ ਸੁੱਕਾ ਹੋਊਗਾ, ਬਾਕੀ ਖੇਤ ਗਿੱਲਾ ਹੁੰਦਾ। ਬੂਟੇ ਪਾਣੀ ਬਹੁਤ ਖਿੱਚਦੇ ਆ।
ਤੂੰ ਐਂ ਕਰੀ, ਜੇ ਹੁਣ ਦੂਜਾ ਵੀ ਨਾ, ਦੂਜੀ ਵਾਰ ਨੇੜੇ ਲਾ ਲੈਣਾ ਜਮਾਂ ਹੀ। ਨੇੜੇ ਲਾ ਜਾਣਾ, ਮਾੜਾ ਫਰਕ ਰਹਿਣਾ ਹੈ।
ਹਾਂ।
ਉਹਦੇ ਬਾਅਦ ਮਿੱਟੀ ਲਾ ਦੇ ਬੰਦੇ ਦੇ ਵੱਟ।
ਹਾਂ, ਹਾਂ, ਉਹ ਲਾ ਦੇ ਚਾਹੇ।
ਡੌਲ ਲਾ ਦੇ ਕੱਲੇ ਕੱਲੇ ਨੂੰ, ਜਿੰਦੇ ਨਾਲ।
ਜਿੰਦੇ ਨਾਲ।
ਹੱਥਾਂ ਨਾਲ। ਉਹ ਕਣਕ ਵਿੱਚ ਜੰਮੇ ਆਉਣੀ ਹੈ ਕਿ ਨਹੀਂ? ਹੈ ਕਿ ਨਹੀਂ? ਹੋਰ ਕੀ ਆ? ਨਾਲੇ ਪਾਣੀ ਲਾਉਣੇ ਛੋਟੇ ਕਰੇ ਪਾਣੀ।
ਚੱਲ ਦੇਖਦੇ।
ਰਲਾ ਲਾ, ਰਲਾ ਲਾ। ਲੈ ਵੀ ਬੰਦਾ ਡਾਏ ਪਰ ਹੋ ਗਿਆ ਹੈ।
ਇਹ ਡਾਈਵਰ ਹੋ ਗਿਆ।
ਤੂੰ ਕਣਕ ਪਰ ਹੋ ਗਿਆ।
ਕੋਠੀ ਖੋਲ ਦੋ।
ਤੂੰ ਕਣਕ ਪਰ ਹੋ ਗਿਆ।
ਇਹ ਕਹਿੰਦਾ ਐਂ ਚੱਲੂ।
ਮੈਂ ਸਲਾਹਕਾਰ ਹੋ ਗਿਆ।
ਤੂੰ ਸਲਾਹਕਾਰ ਹੈ।
ਕਿੱਧਰੋਂ ਖੋਲਣਾ ਬਾਈ?
ਤੂੰ ਤਾਂ ਰਹਿਣਾ ਹੀ ਸਲਾਹਕਾਰ ਪਰ, ਇਹ ਤਾਂ ਡੱਕਾ ਤੋੜਨਾ ਤੜਾਉਣਾ ਰਹਿਣਾ ਹੀ ਸਲਾਹ ਪਰ ਤੇ।
ਪਰ ਝੋਲੀ।
ਦੇ ਤਾਂ ਡਾਇਆ। ਆ ਦੇ, ਆ ਆ।
ਆਹ ਲੱਗ ਗਿਆ ਖਾ ਨਾ ਲਈ।
ਦੇਖੀ ਵੀ ਪਾਣੀ ਛੱਡੂਗਾ ਨਹੀਂ।
ਛੱਡਦਾ।
ਠੀਕ ਹੈ।
ਕਹਿੰਦੇ ਪਾ ਲੈ। ਹੁਣ ਪਾਈ ਜਾ, ਮੇਰੀ ਢੂਈ ਦੁਖਦੀ ਹੈ।
ਤੂੰ ਨਾ ਗਲ ਪੈ ਜੀ।
ਡਾਇਆ ਠੀਕ ਹੈ।
ਬਥੇਰੀ ਜਗ੍ਹਾ ਲਾ ਦੇ।
ਉਹ ਤਾਂ ਢਿੱਡ ਕਰਾਉਣਾ ਕੱਲਾ ਚੱਕੀ ਆਉਂਦਾ ਕਾਲੇ ਚ।
ਨਾ ਨਾ, ਅਲੱਗ ਅਲੱਗ ਨਹੀਂ ਦੇਣੀ।
ਕਿਹੜਾ ਡਾਇਆ ਇਹ?
ਉਹ ਕਣਕ ਲਿਆ ਦੇ।
ਡੀਏਪੀ ਆ ਦੇਖ ਕਿਆ ਪਈ ਆ ਆਹ।
ਛੇੜਾ ਖੋਲੋ, ਖੋਲ ਦੇ ਦਵਾ ਕੇ
ਇਹ ਕਹਿੰਦਾ ਕੋਲ ਆਵੇ, ਹੱਥ ਨਹੀਂ ਹਿਲਾਉਣਾ। ਆ ਦੇਖ
ਖੋਲ ਦੇ। ਹੁਣ ਦੋਏ ਪਾ ਲੈਣੀ ਆ।
ਕਿਆ
ਪਾ ਦੇ।
ਇੱਕ ਪਾਲਾ ਬਹਿਣਾ, ਨਾਲੇ ਤੈਨੂੰ ਕਿਆਰਿਆਂ ਦਾ ਹਿਸਾਬ ਰਹੂੰਗਾ।
ਨਹੀਂ, ਮੇਰੀ ਗੱਲ ਸੁਣ, ਠੀਕ ਹੈ, ਉਹ ਤਾਂ ਗਿਰਦਾ ਹੀ ਹੈ ਸਾਰੇ ਕੋਈ ਹਿੱਲਣਾ ਬਸ ਠੀਕ ਆ।
ਹਾਂ ਹਾਂ,
5 11 ਚ ਕਿਥੇ ਲਗਾ ਦੇਣਾ 5। ਵਾਹ, ਨਾ ਠੀਕ ਆ।
ਬੰਦੇ ਘੱਟ ਆ।
ਉਹ ਬੰਦੇ ਘੱਟ ਆ, ਤੁਸੀਂ ਵੀ ਆ ਜਾਓ। ਕਹਿੰਦਾ ਬੰਦੇ ਘੱਟ ਆ, ਦੇਖ ਲੈ। ਬੁਲਾਵਾਂ ਉਹਨਾਂ ਨੂੰ ਵੀ ਹੋਰ।
ਰਾਜੂ ਆਇਆ ਓਏ, ਪ੍ਰਧਾਨ ਨੂੰ ਫੋਨ ਕਰ ਦਿੰਦਾ ਮੈਂ ਵੀ ਰਾਜੂ ਬਿਹਾਰ ਨੂੰ ਗਿਆ। ਨਹੀਂ ਨਹੀਂ ਹੈਗਾ। ਹਾਂ,
ਖੁੱਲੂਗਾ ਚਾਚਾ, ਦੱਸ ਕਿੱਧਰੋਂ ਖੁੱਲਣਾ?
ਗੱਡੀ ਵੱਢੋ ਥੋਲੇ ਪਰ
ਚਾਚੇ ਨੂੰ ਬਹੁਤ ਪਤਾ ਆਪ, ਉਹਦੇ ਸਿਰੇ ਲਾਤੀ, ਕਹਿੰਦਾ ਦੰਦੀ ਵੱਢੋ।
ਸੱਚੀ ਵੜਤੀ ਇਹ ਵੱਜਣੀ ਹੋਵੇ ਨਾ ਤੁਹਾਨੂੰ। ਮੈਂ ਝੂਠ ਬੋਲਿਆ ਤਾਂ
ਬੜੀਆਂ ਫੂੜਾਂ ਦੀ ਬੋ ਹੈ।
ਇੱਧਰ ਤੇ ਖੁੱਲੇ ਤਾਂ
ਹਾਂਜੀ, ਆਪਣੇ ਕਿਆ ਵਿਚਾਰ ਆ ਹੁਣ?
ਮੈਂ ਦੇਖ ਹਿਸਾਬ ਬਿੰਦਰ ਸਿੱਟਾ ਕਿਹੜੇ ਹਿਸਾਬ ਨਾਲ ਲਾਉਂਦਾ
ਕਿਹੜੇ ਹਿਸਾਬ ਗੱਲ ਆ? ਸਾਰਾ 11 ਲਈ ਜਾਂਦਾ ਉਹ।
ਸਾਰਾ ਲਈ ਜਾਂਦਾ,
ਹਾਂ,
ਸਾਰਾ।
ਫੇਰ ਦੋ ਵਾਰੀ ਘੁੰਮੂਗਾ ਇਹ।
ਇੱਕ ਉਹ ਡਾਇਆ ਉਹ
ਇਹਨੂੰ ਐ ਆ ਡਾਇਆ, ਉਹਨੂੰ ਦੱਸਤਾ ਵੀ ਯਾਰ ਇੱਕ ਥੈਲਾ ਇੱਧਰ ਪਾ ਦੇ, ਇੱਕ ਥੈਲਾ ਇੱਧਰ ਪਾ ਦੇ।
ਕਿਹਾ ਉਹਨੂੰ
ਆਪਣੇ ਹਿਸਾਬ ਨਾਲ ਆਪੇ ਪਾ ਦੇਣਾ ਉਹਨੇ।
ਆ
ਕਿਤੇ ਊਂ ਨਾ ਪਰਾਂ ਢੇਰੀ ਕਰਿਆ ਜਾਵੇ,
ਲੈ।
ਕਰਦਾ ਕਰੂਗਾ।
ਕਿਤੇ ਝੋਲੀ ਖਾਲੀ ਕਰਕੇ ਆ ਜਾਵੇ ਵੀ ਪੈ ਗਿਆ।
ਉਹ ਇਹ ਕਿਆ ਕੰਮ ਆਉਣੀ ਹੈ ਥੈਲੀ?
ਇੱਧਰ ਵੀ ਸੁਣ ਲੈ।
ਰਾਤੀ ਹੈਗੀ ਹੈ,
ਕਹਿੰਦਾ ਇੰਨਾ ਅਸੀਂ ਕਿੱਲੇ ਚ ਪਾਇਆ ਮਾਲ ਜਿੰਨਾ ਤੁਸੀਂ ਆਰੇ ਚ ਪਾਓ।
ਉਹ ਰਾਤੀ ਹੈਗੀ ਹੈ।
ਕਾਹਦਾ ਡਾਏ ਦਾ?
ਐ ਤੇ ਕੋਈ ਕਰਦ ਕੁਰਦ ਹੈਗੀ ਤੇ ਚੱਕ ਦੂ।
ਉਹਦੇ ਚ ਪਿਆ ਅੰਦਰ ਵੱਢਣੇ ਨੂੰ ਕੁਛ, ਮੋਟਰ ਚੋਂ ਕੱਢ ਲਿਆ ਕੁਛ ਯਾਰ।
ਲਿਆ ਯਾਰ ਚੱਕ ਕੇ
ਚਾਕੂ ਪਿਆ ਮੋਟਰ 'ਚ।
ਹਾਂ,
ਚੱਕ ਲੈ ਨਾਲ ਜਾ ਜਾ ਨਾਲੇ ਧਰ ਲੋ ਕੁਛ।
ਕਿਆ ਧਰਨਾ? ਚਾਹ
ਚਾਹ ਬਣਾ ਲਓ, ਠੰਡ ਚਾਹ ਬਣਾ ਲਓ।
ਨਾ ਚਾਹ। ਅੱਛਾ, ਧਰ ਲੋ ਤਾਂ ਐ ਕਿਹਾ ਜਿਕਣਾ ਕੋਈ ਹੋਰ ਧਰਨਾ ਹੁੰਦਾ।
ਤਾਂ ਕਹਿੰਦਾ ਚਾਹ ਧਰ ਲੋ, ਸਿਲੰਡਰ ਚੁੱਲ੍ਹਾ ਪਿਆ ਹੈ।
ਨਹੀਂ, ਲਫ਼ਜ਼ ਕੋਈ ਹੋਰ ਨਹੀਂ ਤੇ ਕਰਮਜੀਤ।
ਹਾਂ,
ਹਾਂ, ਕਿਹਾ ਤਾਂ ਇਹਨੇ ਕੁਝ ਹੋਰ ਆ।
ਮੈਂ ਕਿਹਾ ਧਰ
ਵੀ ਦੱਸ।
ਬੀਜ ਵਧੀਆ
ਤਾਂ ਠੀਕ ਹੈ।
ਦੂਈ ਵੀ ਥੈਲੀ ਖੋਲਦੀ ਆ ਉੱਪਰੇ।
ਖੋਲ ਦੋ, ਇਕੱਠੇ ਲਾ ਦੇ ਦੁਬਾਰਾ।
ਨਹੀਂ, ਹਿਸਾਬ ਲਾ ਲਾ ਬਾਈ, ਕਿਆਰੇ ਵੰਡ ਲਾ, ਵਧੀਆ ਰਹੂੰਗਾ, ਪ੍ਰੋਪਰ ਬੀਜ ਆ ਜਾਊਗਾ।
ਆ ਪਿਆ ਚੱਕੂ।
ਪਹਿਲਾਂ ਚਾਰ ਕਿਆਰਿਆਂ ਚ ਪਾ ਲਾ, ਕਿੰਨੇ ਕਿਆਰੇ ਆ?
ਉਧਰਲਾ ਛੱਡ ਦੇ ਦੋ ਕਿਆਰੇ ਹਨਾ, ਉਹ ਤੋਂ ਬਾਅਦ ਇੱਧਰ ਇੱਧਰ ਵਾਲੇ
ਹਾਂ, 1 2 3 4,
ਉਹ ਯਾਰ ਬੀਜ
ਕਰ ਲਾ ਫਿਰ।
4 ਗਾਹਾਂ ਏ।
ਵਾਧੂ ਆ, ਤੂੰ ਵੀ ਇਕੱਠਾ ਰਲਾ।
ਇਹਨੇ ਆਪੇ ਕਰ ਦੇਣਾ ਪੂਰੇ ਯਾਰ ਪੰਮੇ।
ਇਕੱਠਾ ਰਲਾ ਲਾ।
ਚਲਾ ਦੇ ਫਿਰ।
ਬੀਜ ਵਾਧੂ ਆ, ਇਕੱਠਾ ਰਲਾ ਦੂੰ, ਕਿਹੜਾ ਦੁਬਾਰਾ ਦੁਬਾਰਾ ਕਰੀ ਜਾਊਗਾ।
ਝੋਲੀ ਭਰ।
ਪਾ ਦੇ
ਠੀਕ ਆ, ਝੋਲੀ ਕਰ ਦੇ।
ਕਰਦਾ।
ਲੈ ਚਾਕੂ ਕਿੱਥੇ ਆ?
ਆ ਦੇ।
ਲਿਆ ਵੇ ਖੁੱਲ ਗਿਆ ਆ ਸਾਲਾ, ਇੱਕ ਨਹੀਂ ਮੰਨ ਗਿਆ ਕਿਥੇ ਇੰਨਾ।
ਚੱਕ ਤੇ ਡਰਦੇ ਆ।
ਹਾਂ।
ਚਾਕੂ ਤੋਂ ਡਰ ਗਿਆ।
ਇਹ ਸਾਰੇ ਹੀ ਪਾ ਦਵਾਂ ਆਹ।
ਕਰਾਵਾਂ ਰਹਿਣ ਦੇ, ਕਰਾਵਾਂਗੇ ਕੰਮ ਆਉਣੇ ਤੇਰੇ,
ਨਹੀਂ।
ਲੈ
ਕੰਮ ਆਉਣੇ ਸਾਲੇ ਇਹ।
ਕਿਆ ਫਾਇਦਾ?
ਕੋਈ ਕੰਮ ਹੀ ਨਹੀਂ ਆਉਣਾ ਗੱਲ ਤੈਨੂੰ ਕਹਿੰਦਾ ਉਹ ਦੇਖ
ਕਾਹਤੇ ਨਹੀਂ ਆਉਂਦੇ ਕੰਮ? ਤੂੰ ਹੱਥ ਨਾ ਵੜਦੀ ਆ, ਚਾਕੂ ਕੱਢ ਕੇ ਖੜ ਗਿਆ ਹੈ।
ਚਾਕੂ ਦੇ ਲੱਗਿਆ ਜਾਂ ਨਹੀਂ ਫਿਰਦਾ ਤਿੱਖਾ।
ਨਸ਼ਾ ਕਰ ਦੇਣਾ
ਬਲਾਤਾ ਥੈਲੇ ਦਾ।
ਉਹ ਬਈ, ਇਹ ਨਹੀਂ ਕੰਮ ਆਉਣਾ ਯਾਰ। ਉਹ ਮੇਰੇ ਪਏ ਆ ਵੱਡੇ ਵੇ, ਦੇਖ ਲੈ ਜਾ, ਆ ਵੱਡੇ ਹੀ ਵੱਡੇ ਵੇ ਸਾਰੇ।
ਫੇ ਵੱਡੇ ਪੇ ਥੋੜੋ ਕੰਮ ਆਉਂਦੇ ਹੁੰਦੇ ਆ।
ਪੱਲੀ ਪੱਲੀ ਦੇ ਕੰਨਾ, ਪੱਲੀ ਦੇ ਕੰਮ ਆਉਣਾ ਨਾ, ਥੈਲੇ ਕਾਹਦੇ ਦੇ ਕੰਮ ਨਹੀਂ ਆਉਂਦਾ ਇਹ।
ਓ ਯਾਰ ਇੱਥੇ ਕੋਈ ਸਮਾਨ ਪੈ ਜਾਊਗਾ, ਡਿਸਪੋਜ਼ਲ ਖਾਲੀ ਬੋਤਲਾਂ ਉਹ ਠੰਡੇ ਠੁੰਡੇ ਵਾਲੀਆਂ ਵਿੱਚ ਰੱਖ ਦੇ।
ਉਹ ਨਹੀਂ ਜੇ ਨੱਕਾ ਬੰਦੇ ਕਰਨ ਦੇ ਕੰਮ ਆ ਜਾਂਦਾ ਮਿੱਟੀ ਭਰ ਕੇ।
ਇਹਨੇ ਸੜੇ ਨੇ ਕਿਆ ਚੱਲਣਾ ਥੈਲੇ ਨੇ ਇਹਨੇ, ਇਹ ਟਾਵਰ ਵਾਲੀ ਹੈ ਬਸ, ਕੁਛ ਨਹੀਂ ਹੋਣਾ ਇਹਨਾਂ ਦਾ।
ਨਾ ਇਹਦਾ ਝੋਲਾ ਬਣਾਉਣਾ ਦਾ ਇਹਦਾ।
ਯਾਰ ਬਚਾ ਲਈ ਆਪਣਾ।
ਕੰਮੇ ਦਾ ਵਕਤ ਕੰਮ
ਦਵਾਈ ਆ।
ਆਇਆ ਪ੍ਰੋਬਲਮ ਨਹੀਂ।
ਮੈਂ ਗੱਲ ਤੈਨੂੰ ਇੱਥੇ ਵਿੱਚ ਪਾ ਦੇ। ਉਹ ਪਰਲੇ ਘਰ ਚ ਪਹਿਲਾਂ ਹੀ ਦੇ ਦੇਵਾਂ ਬਾਈ ਤੇ ਕਿ ਬਾਗੇ ਦੇਵਾਂ?
ਉਹ ਪਾਣੀ ਦਾ ਛਿੱਟਾ ਲੈਣਾ, ਲਿਆਓ ਪਾਣੀ ਲਿਆਓ।
ਹਾਂ ਹਾਂ,
ਫਿਰ ਜੇ
ਕੰਮ
ਜਾਂ ਪਾਣੀ ਲੈ ਕਰੀ।
ਪੂਰੇ
ਪਰਲੇ ਘਰ ਵਿੱਚ ਸਿੱਧਾ ਬਾਈ
ਪੰਮੇ ਜਾਈ ਬਾਈ, ਪਾਣੀ ਲਿਆਈ।
ਹੋਰ ਕਹਾਂ ਕਹਦੇ ਕੱਦੇ ਨੂੰ।
ਲਈ ਪੰਮੇ ਲਿਆਈ, ਮੈਂ ਫੋਨ ਫੜਿਆ ਵਾ ਪੰਮੇ ਬਾਈ ਜਾਈ।
ਆ ਦੇਖ ਇੱਧਰ,
ਮੈਂ ਲਿਆਉਣਾ।
ਤੇ ਗਿੱਲੀ ਉਹ ਹੈ,
ਕਹਿੰਦਾ ਮੈਂ ਵੀਡੀਓ ਬਣਾਉਂਦਾ, ਦੇਖ ਲੈ।
ਮੈਂ ਫੇਰ ਪਾਣੀ ਤੇ ਲਾਉਣਾ ਪੈਣਾ ਇਹਨੂੰ ਫੇਰ ਵੀ।
ਹਾਂ, ਕਣਕ ਨੂੰ ਤਾਂ ਲਾਉਣਾ ਪੈਣਾ ਪਾਣੀ, ਅੱਧਾ ਲਿਆਉਣਾ ਮੈਂ।
ਪਾਣੀ ਥੋੜਾ ਜਿਹਾ ਲਾਉਣਾ ਪੈਣਾ।
ਜਾ ਲਿਆ ਥੋੜਾ ਜਿਹਾ ਡੱਬਾ ਹੈਗਾ ਮਦੀ।
ਜੇ ਪਲਾਸ ਹੋਇਆ, ਪਲਾਸ ਵੀ ਚੱਕ ਲੈ ਅੰਦਰ ਤੇ।
ਨਾ ਤਾਂ ਖੋਲਣੀ ਆ ਇਹ।
ਹੈਗਾ ਇਹ, ਹੈਗਾ ਸ਼ਾਇਦ।
ਇਹਦੇ ਕਾ ਖੋਲ ਆ।
ਇਹ ਕਿਹੜੀ ਦਵਾਈ ਕੰਪਨੀ ਦੀ ਖੜੀ ਹੈ? ਨਵੀਂ ਦੇਖੀ ਮੈਂ ਅੱਜ।
ਦਿਖਾਈ ਤਾਂ ਇਹ ਆ ਹੋਰ ਕੰਪਨੀ ਦੀ ਆ ਇਹ।
ਪੰਮੇ ਨੂੰ ਦਿਖਾ ਦੇ।
ਆ ਥੈਲੀ ਕਾਹਦੇ ਨਾਲ
ਪੜਨੇ ਨੂੰ ਆ, ਫੋਟੋਆਂ ਦੇਖਣ ਨੂੰ।
ਡੱਬਾ ਨਾ ਆਉਣਾ ਵਿੱਚ ਪੜਨੇ ਨੂੰ ਇਹਦਾ। ਔਰ ਪਰਲਾ ਹੀ ਬਹੁਤ ਖਰੇ ਬਾਏ ਹੋ ਜਵੇ।
ਉਹ ਗਿੱਲਾ ਜਿਹਾ ਏ ਥੋੜਾ ਜਿਹਾ।
ਤਾਂ ਕਿਆ ਹੋ ਗਿਆ, ਬੱਤ ਤਾਂ ਆ ਜਾਊਗਾ।
ਕਹਿ ਦੇ,
ਆਏ ਜਾ ਚੱਕ
ਜੇ ਰੂਟਾਵੇਟਰ ਇੱਕ ਵਾਰੀ ਲੰਘ ਗਿਆ, ਇੰਨੇ ਚ ਉਹਨੇ ਬੱਤ ਆ ਜਾਣਾ।
ਕਹਿ ਦੇਵਾਂ।
ਕਹਿ ਦੇ।
ਚਾਚਾ ਕਿਆ ਕਰਤਾ ਤੈਂ?
ਡੋਲਤੀ।
ਜਿਹੜਾ ਕੋ ਹੋਣਾ ਤਾਂ ਹੋ ਗਿਆ ਤਾਂ ਭੈਣ ਚੋ, ਮੈਂ ਤਾਂ ਐ ਦੇਖਿਆ ਵੀ ਇੰਨੀ ਪੈਣੀ ਥਲੀ ਤੇ ਮੈਂ
ਉਹ ਸਾਰੇ ਉਹ ਡੋਲਤੀ ਇੱਕੋ ਜਗ੍ਹਾ ਹੀ।
ਚੱਲ ਕੋਈ ਨੀ।
ਉਹ ਇੰਨੇ ਪਾਣੀ ਨੂੰ ਥੋੜ੍ਹਾ ਪੈਣੀ ਯਾਰ, ਥੱਲੇ ਲੱਗ ਜਾਣੀ ਇਹ।
ਸੱਚ ਪਲਾ।
ਇੰਨਾ ਪਾਣੀ ਥੋੜੋ ਗਿਆ ਤਾਂ ਤੈਨੂੰ ਮੈਂ।
ਉਹ ਜ਼ਿਆਦਾ ਆ ਚਾਚੇ ਵੀ ਪਾਣੀ
ਕਿਆ
ਨਾ ਨਾ, ਰਲ ਜਾਣਾ, ਰਲ ਜਾਣਾ, ਰਲ ਜਾਣਾ, ਕੋਈ ਨੀ, ਕੋਈ ਨੀ।
ਮਾੜੇ ਛਿੱਟਾ ਜਿਹਾ ਦੇਣਾ ਤਾਂ।
ਇਹ ਕਿਹੜੇ ਮਸ਼ੀਨ ਆ ਵੀ ਫੁੱਲ ਜੂ ਸਾਲੀ।
ਹੂੰ
ਇੱਥੇ ਤਾਂ ਜੇ ਬੱਕਰੀਆਂ ਮਾਰ ਜੂ, ਹੱਥ ਨਾਲ ਚੱਲਣਾ ਇਹਨੇ।
ਹੂੰ। ਪਲਾਸ।
ਬਸ।
ਸੱਚ ਪਲਾਸ।
ਹੋ ਗਿਆ ਹੁਣ ਵੜਤਾ ਕਾਲੇ ਨੇ।
ਚਾਕੂ ਨਾਲ।
ਹਾਂ, ਕਾਲੇ ਨੂੰ ਤਾਂ ਸਮਝਦਾ ਮੈਂ। ਹੁਣ ਲੈ ਠੋਲੀ ਜਾਓ ਯਾਰ ਮਾੜੀ ਮਾੜੀ।
ਹਿਸਟਰੀ ਆ।
ਮੈਂ ਹਲਾਵਾਂ ਕਿ ਕਿਆ ਕਰਾਂ ਮੈਂ ਇਹਨੂੰ ਹੁਣ?
ਤੇਰੇ ਤਾਂ ਹੁਣ ਲਾਲ ਹੋਏ ਵੀ ਆ।
ਕਾਲੇ ਐਂ ਛੱਡੀ ਜਾ, ਤੂੰ ਕਾਹਨੂੰ ਹੱਥ ਲਪੇਟਦਾ ਹੁਣ? ਐਂ ਛੱਡੀ ਜਾ ਮਾੜੀ ਐਂ ਛੱਡ ਦੇ।
ਨਾ ਉਹਦੇ ਤਾਂ ਮਗੇਰੀ ਜਾ।
ਐਂ ਛੱਡੀ ਜਾ ਬਸ।
ਫੇਰ
ਛੱਡ ਦੇ, ਛੱਡ ਦੇ,
ਉਹਦੇ ਕੱਪੜ ਚੱਕ ਰੱਖ,
ਫਿਰਦੇ ਆ।
ਛੱਡ ਦੇ, ਛੱਡ ਦੇ, ਛੱਡ ਦੇ।
ਮੂੰਹ ਪਰ ਨਾ ਮਾਰੀ।
ਬਸ ਬਸ ਬਸ, ਆਪਾਂ ਲੱਗ ਜਣੀ ਇਹ।
ਆ ਗਿਆ ਬਾਬਾ।
ਲੈ
ਆ ਘੁਮਾ ਲਾ ਜਿੱਥੇ ਤੜਦਾ ਆਈ।
ਤੇ ਚੱਕ ਇਹਨੂੰ ਬੱਲੀ ਨੂੰ।
ਖਰਚਾ ਹੁਣ ਮਰ ਗਈ ਮਾਰ ਦਮਾ।
ਉਹ ਦਵਾਈ ਥੋੜੀ ਲਾਇਓ ਹਿਸਾਬ ਕਿਤਾਬ ਦੀ, ਜੰਮਣ ਦੇ ਜਣੇ ਫਰਕ ਪਾ ਦਿੰਦੀ ਆ ਇਹ।
ਹਿਸਾਬ ਦੀ ਹੁਣ ਪਤਾ ਨਹੀਂ ਕਿਆ ਕਿਲੇ ਲਿਆ ਤੇ ਸਾਰੀ ਉਹ ਬਾਤ ਕੀਤੀ।
ਉਹ ਤਾਂ ਮੈਂ ਕਹਿੰਦਾ ਜ਼ਿਆਦਾ ਹੀ ਪਾਤੀ ਫਿਰ ਪੰਮੇ ਜ਼ਿਆਦਾ।
ਤੈਂ ਭਵਾਈ ਸਾਰੀ ਉਹ।
ਤੈਨੂੰ ਸਾਨੂੰ ਕਾ ਪਤਾ ਨਹੀਂ ਕਿਆ ਕਿੰਨੀ ਜਗ੍ਹਾ ਦੀ ਹੈ ਇਹ।
ਮੈਨੂੰ ਕਿਆ ਪਤਾ।
ਲੈ
ਪੁੱਛ ਕੇ ਦੱਸੀ ਹੋਣੀ ਇਹਨੂੰ ਵੀ 2 ਕਿੱਲੇ ਦੀ ਕਿਆ ਹੋਣਾ ਤੇ ਜ਼ਿਆਦਾ ਤਾਂ ਨਹੀਂ ਹੈਗੀ, ਠੀਕ ਹੈ ਠੀਕ ਹੈ
ਜ਼ਿਆਦਾ ਹੀ 8 ਵਿੱਘੇ ਦੀ 80 ਕਿਲੋ ਹੋ ਗਈ, ਕਿੱਲੇ ਦੀ 50 ਕਿਲੋ ਹੀ ਚੱਲ।
ਠੀਕ ਹੈ, ਕੁਝ ਨਹੀਂ ਹੁੰਦੀ ਇਹਦਾ ਨਹੀਂ ਇੰਨਾ ਹੈਗਾ ਫਰਕ, ਦੂਈ ਦਵਾਈ ਫਰਕ ਪਾਉਂਦੀ ਹੈ। ਜੇ ਕਲੋਰੋ ਲਾਈ ਹੈ, ਇਹੀ ਦਵਾਈ ਦਾ ਫਰਕ ਪਾਉਂਦੀ ਹੈ।
ਕਲੋਰੋ ਉਹ ਥੱਲੇ ਦੇਖਿਓ, ਥੱਲੇ ਥੱਲੇ ਥੱਲੇ।
ਕੁਝ ਨਹੀਂ ਹੁੰਦਾ ਹੈਗਾ, ਥੱਲੇ ਥੈਲੀ ਹੈ। ਰਲ ਗਈ ਪੰਮੇ, ਚੱਕ ਕੇ ਮੇਰੇ ਨੂੰ ਬਾਹਰ ਰਲ ਗਈ ਹੁਣ। ਹਾਂ, ਕਿੱਥੇ ਵੀ ਨਹੀਂ ਕਿਤੇ
ਚੱਲ
ਦਈ ਜਾਓ ਛੱਟਾ।
ਠੀਕ ਆ, ਉਹ ਉਤਰ ਜਾਣਾ।
ਤੂੰ ਜੂਗਾ ਹੱਥ ਨਾਲ ਤੇ
ਲਿਆ ਫੜਾ ਦਾ ਝੋਲੀਆਂ ਕਿੱਥੇ।
ਸਾਬਣ ਪਿਆ ਚਾਚੇ ਮੋਟਰ 'ਚ, ਹੱਥ ਤੇਰੇ ਸਾਫ਼ ਕਰਕੇ ਭੇਜਾਂਗੇ ਇਹਨੂੰ।
ਨਹੀਂ
ਆ ਬਈ ਯਾਰ ਸਾਲੀਆਂ ਆਏ ਲਿਆਂਦੀਆਂ।
ਆ ਦੇ
ਛਿੱਟਾ ਦੇ ਨੂੰ ਕੋਈ ਮੰਨਦਾ ਨਹੀਂ। ਹਾਂ, ਝੋਲੀਆਂ ਤਾਂ ਐ ਲਿਆਂਦਾ, ਛਿੱਟਾ ਦੇ ਨੂੰ ਕੋਈ ਮੰਨਦਾ ਨਹੀਂ। ਆ ਪੰਮੇ ਦਾ ਹੀ ਖੜੇ ਦੇਖ ਇੱਧਰ ਪੈਂਟਾ ਹੱਥਾਂ ਦੇ ਹੀ। ਆ ਪੰਮਾ ਦੇਖ ਲੈ।
ਕੋਈ ਨਹੀਂ ਭਾਈ ਕਹਿ ਲਾ।
ਚਿੱਟੇ ਦੇ ਨਾਲ ਉਹ ਵੀ ਉਹਨੇ ਵੀ ਕਿੱਕ ਮਾਰਨ ਲੱਗਿਆ, ਉਹ ਵੀ ਓਏ ਚਿੱਟੇ ਦੇ ਨਾਲ ਉਹ ਵੀ ਕਿੱਕ
ਹਾਂ, ਛਿੱਟੇ ਦੇ ਨਾਲ ਆਏ ਖੜਾ ਆਏ ਆਏ।
ਠੰਡ ਲਾ ਠੰਡ ਹੋ
ਮਾਰਨ ਲੱਗਿਆ। ਠੰਡ ਹੋ ਗਈ, ਠੰਡ ਕਰਕੇ ਖੜਾ ਇਹ ਇਕੱਠਾ ਹੁਣ।
ਚੱਕੇ ਦੇ ਨਾਲ ਉਹ ਵੀ ਇੱਕ ਮਾਰਨ ਲੱਗਿਆ।
ਪਹਿਲਾਂ ਤਾਂ ਠੰਡ ਹੀ ਸੀ ਤਾਂ ਇਹਨੇ ਲੱਗਣਾ।
ਆ ਦੇ ਕਿਆ ਕਹਿੰਦਾ, ਕਹਿੰਦਾ ਛਿੱਟੇ ਨਾਲ ਉਹ ਵੀ ਕਿੱਕ ਮਾਰਨ ਲੱਗਿਆ।
ਹਾਂ ਨਾ ਤੁਸੀਂ ਮੈਨੂੰ ਦੱਸੋ ਸਹੀ ਕਿਆ ਸਾਰੇ ਸਿੱਟੇ ਦਾ
ਹਾਂ, ਕਹਿੰਦਾ ਉਹ ਕਹਿੰਦਾ ਵਰਦੀ ਆਉਂਦੇ ਸੀ,
ਆਦਾ ਆ ਜਾਂਦੇ ਸਿੱਟੇ ਦਾ।
ਕਦੋਂ ਵਰਦੀ ਚ ਆਉਂਦੇ, ਗੱਲ ਤਾਂ ਨਹੀਂ ਇਹਦੀ।
ਇੱਧਰ ਇੱਕ ਖੋਲਿਆ, ਉਧਰ ਨਹੀਂ ਖੋਲਣਾ।
ਪੰਮੇ ਦਾ ਵੀ ਬੀਜਣੀ ਆਉਣਾ, ਪੰਮੇ ਦਾ ਠੇਕਾ ਲਾਉਣਾ।
ਉੱਥੇ ਤਾਂ ਹੌਲੀ ਮੁੜਨਾ।
ਜੇ ਪੰਮਾ ਲਾਉਣਾ ਤਾਂ ਲਾਉਣਾ, ਨਹੀਂ ਹੱਥ ਚੱਲ ਲਾਈ ਜਾਵੇ ਫਿਰ।
ਅੱਛਾ
ਆ ਦੇਖ ਇੱਧਰ, ਆ ਦੇਖ, ਆ ਦੇਖ, ਕਹਿੰਦਾ ਅੱਛਾ।
ਕੋਈ ਨਹੀਂ, ਠੀਕ ਆ।
ਇੱਕੋ ਵਾਰ ਚ ਆਜੂ ਚਾਚੇ ਸੱਟ।
ਹਾਂ, ਇੱਕੇ ਜਿੱਤਾ ਲਾਉਣਾ, ਜੇ ਬਚ ਗਿਆ ਮਾੜਾ ਮੋਟਾ 5-4 ਕਿਲੋ ਤਾਂ ਗੱਬੇ ਗੱਬੇ ਸਿੱਟ ਦੇਣਾ ਬਸ।
ਹਾਂ ਠੀਕ ਆ।
ਉਹ ਗੱਬੇ ਘੁੰਮਣਾ ਮਾੜਾ ਮਾੜੀ ਮੁੱਠੀ ਮਾਰ ਕੇ ਇੱਕ ਵਾਰੀ ਸੈੱਟ ਹੋ ਜਾਣਾ ਬਸ।
ਹਾਂ ਆਹ ਗੰਨੇ ਜੂਬਦੇ ਫਿਰਦੇ ਦੇਖ ਲੈ।
ਚੂਪ ਲੈਂਦੇ ਬਹੁਤ ਸਾਲਾ 85 ਹੈ ਨਾ ਇਹ ਤਾਂ ਥੋੜੇ ਸੂਰ ਨੂੰ ਚੂਪਦਾ, ਇਹਨੂੰ ਪਤਾ ਨਹੀਂ ਕਿੱਕਰ ਚੂਪਦੇ ਆ।
ਸਤਿ ਸ੍ਰੀ ਅਕਾਲ ਜੀ।
ਆਹ ਠੀਕ ਹੈ ਗੱਲ, ਇਹ ਤਾਂ ਸੂਰ ਨਹੀਂ ਨਜ਼ਰ ਆਉਂਦਾ।
ਫਿਰ
ਕਹਿੰਦੇ ਆਹ ਗੰਨੇ ਨੂੰ ਤਾਂ ਸੂਰ ਨਹੀਂ ਖਾਂਦਾ ਸਾਲੇ, ਪਤਾ ਨੀ ਕਿਵੇਂ ਖਾਈ ਜਾਂਦੇ ਆ।
ਆਹ ਫਿਰ ਆਹ ਠੀਕ ਹੈ ਗੱਲ।
ਇਹ ਜੋ ਹੀ ਕੱਚੇ ਚ ਲਾ ਦਿੰਦਾ ਭਰਾਵਾ।
ਹਾਂ ਹਾਂ, ਸਿੱਟ ਦੋ।
ਹੈ।
ਹੁਣ ਤੀਏ ਚ ਬਾਅਦ ਵੇ।
ਮੈਂ ਮਲਾਈ ਬਹੁਤ ਖਾਸਾ ਰੂਟਾ।
ਉਹ ਪੈਰ 'ਤੇ ਕਿਆ ਹੋ ਗਿਆ ਤੇਰੇ?
ਉਹ ਕਹੀ ਵੱਜੀ ਯਾਰ, ਸਵੇਰੇ ਖਾਲ ਖੁਰਚਦਾ ਦਾ ਤੇ ਖੂਨ ਨਿਕਲਿਆ ਪਿਆ। ਹੁਣ ਮੈਂ ਤਾਂ ਹੀ ਨਹੀਂ ਤਾਂ ਚਲਾਉਂਦਾ।
ਨਹੀਂ।
ਹੁਣ ਲੈ, ਖੂਨ ਨਿਕਲਿਆ, ਡੂੰਘਾ ਟੱਕ ਬਹੁਤ ਵਿੱਚ ਨੂੰ।
ਕਰੀ ਸ਼ਰਟ।
ਮੈਂ ਕਿਹਾ ਤੂੰ ਪਾਉਣ ਲੱਗਿਆ ਉੱਪਰ ਨੂੰ।
ਐ ਰੱਖ ਦੇ ਇਹਨੂੰ।
ਰੱਖ ਦੇ ਇੱਥੇ, ਥੈਲਿਆਂ 'ਤੇ ਰੱਖ ਦੇ।
ਰੱਖ ਦੇ ਇੱਥੇ, ਕੋਈ ਨਹੀਂ। ਪੱਬੂ ਕੁੱਤਾ ਨਾ ਚੜ ਜੇ ਭਾਵੇਂ, ਫੜਾਈ ਉਰੇ।
ਇਹਨੂੰ ਗਰੀਸ ਲਵਾਉਣੀ ਤਾਂ ਟਾਈਟ ਦੇ ਬਹੁਤ ਹੋਏ ਇਹਦਾ ਤਾਂ
ਮੇਰੇ ਕੋਲ ਫੜਾ ਦੇ।
ਕਲੱਚ ਵਾਲਾ ਕੋਈ ਦਾ ਕਲੱਚ ਪੈਣਾ, ਪਲੇਟ ਪੈਣੀ, ਟਾਈਟ ਕਰਿਆ ਬਸ।
ਹਾਰਡ ਹੋਰ।
ਜਿੰਨਾ ਕਿਤੇ ਬਾਪੂ ਕੋਲ ਕੰਮ ਹੈ ਚਲਾਈ ਜਾਂਦਾ ਏ ਇਹ ਘੌਲ ਗੌਰ ਨੂੰ
ਨਾ ਨਾ, ਵਧੀਆ ਪੂਰਾ ਕੰਮ ਲੈਂਦਾ ਹੈ।
ਟਰੈਕਟਰ ਦਾ ਬਹੁਤ ਵਧੀਆ ਨਾਲ ਮਰਦਾ ਮੁਰਦਾ ਨਹੀਂ ਇੰਜਣ ਤੇ।
ਐਡਜਸਟਮੈਂਟ ਨਾ ਪਈ ਸਿਸਟਮ ਇਹਦਾ।
ਇੰਜਣ ਬਹੁਤ ਲੋਟ ਹੈ।
ਸਿੰਗਲ ਕਲੱਚ ਆ ਨਾ ਇਹ?
ਨਾ ਹੈ, ਡਬਲ ਹੈ ਇਹ। ਇਹਨਾਂ ਨੇ ਕਿਰਾਇਆ ਨਹੀਂ ਹੋਇਆ ਘਰ ਦਾ ਕੰਮ
ਬਾਈ ਦੇਖੋ, ਹੋਰ ਗੱਲਾਂ ਦੀਆਂ ਗੱਲਾਂ, ਬਿੰਦਰ ਆ ਵਿਹਲਾ ਹੋ ਗਿਆ।
ਹਾਂ,
ਆ ਮਾਰੇ ਇਹਨੇ ਦੋ ਥੱਲੇ ਖੰਡਾ ਕੇ।
10 ਮਿੰਟ ਚ।
ਉਹਨਾਂ ਨਾ ਪੰਪ ਦੇਈ ਜਾਓ ਤੈਨੂੰ।
ਹਾਂ, ਕੰਮ ਵਾਲੇ ਬੰਦੇ ਦਾ ਐ ਹੁੰਦਾ ਫਿਰ।
ਨਾ ਪੰਪ ਨਹੀਂ, ਇਹਨੇ ਕੱਲ ਸਾਡੇ ਨਾਲ ਬਾਈ ਲਸਣ ਦਾ ਵੀ ਕੰਮ ਕਰਾਇਆ। ਐਵੇਂ ਕਾਹਤੇ ਕਹੀਏ।
ਵਿਹਲੇ ਫਿਰਦੇ
ਧੁੱਪੇ ਆਏ।
ਹਾਂ
ਕਹਿੰਦਾ ਮਨਦੀਪ ਨੇ ਕਿਹਾ ਤਾਂ, ਕਹਿੰਦਾ ਯਾਰ ਕਣਕ ਬੀਜਣੀ ਆ, ਮੈਂ ਕੋਈ ਗੱਲ ਨਹੀਂ ਭਾਈ, ਬਜਾਵਾਂਗੇ ਜ਼ਰੂਰ।
ਹਾਂ, ਤੇਰੇ ਵਾਂਗੂ ਥੋੜੋ ਵੀ ਪੈਰ ਦਾ ਬਹਾਨਾ ਲਾ ਕੇ ਬਹਿ ਜਾਣਾ।
ਹੂੰ।
ਐਡਾ ਕਿੱਡਾ ਕੁ ਕਿਆ ਚੱਲ ਪਿਆ ਪੈਰ ਪਰ ਤੇਰੇ।
ਬੋਣਾ ਤਾਂ ਫਿਰ ਮੈਨੂੰ ਪੈ ਗਿਆ।
ਹੁਣ ਤਾਂ ਇੱਕ ਵਾਰ ਫੇਰ ਪਾਉਣਾ।
ਹੁਣ ਤਾਂ ਫੇਰ ਤੈਨੂੰ ਪੈਣਾ।
ਮੇਰੇ ਤੇ ਨਹੀਂ ਬਹਿਣਾ ਹੈਗਾ ਬਾਈ, ਮੈਂ ਤਾਂ ਬਹੁਤ ਔਖਾ ਲੱਕ ਤੇ, ਮੇਰਾ ਲੱਕ ਦੁਖਦਾ ਏ। ਮੈਂ ਇੱਕ ਬਾਤ ਆ ਮੈਨੂੰ ਦੇਖ ਲਿਆ ਤਾਂ ਵੀ ਤੇ ਬਹਿਣਾ ਨਹੀਂ ਹੈਗਾ। ਹੁਣ ਬੀਜ ਤੀ, ਹੁਣ ਜਿਸ ਤਰ੍ਹਾਂ ਮਰਜ਼ੀ ਬਾਈ ਜਾਵੇ ਬਸ।
ਪਤਾ ਕਿ ਚੱਕਰ ਗਿਆ, ਖੁੱਲੇ ਚ ਬੰਦਾ ਉਹ ਕਰੀ ਜਾਂਦਾ
ਬੀਜੀ ਥੋੜੋ ਹਲੇ।
ਬਾ ਹੁਣ ਬਾਈ ਜਾਵਾਂਗੇ ਜਿੱਦਾਂ ਲੋਟ।
ਇੱਥੇ, ਹੁਣ ਪਪੂਲਰਾਂ ਦੇ ਲਾ ਕੇ ਦੇਖ ਦੇਖ ਕੇ ਲਾਉਣਾ ਪੈਂਦਾ ਯਾਰ।
ਕੋਈ ਨਹੀਂ, ਸ਼ਾਮ ਤੱਕ ਹੌਲੀ ਹੌਲੀ ਦਮ ਲੈ ਲੈ ਕੇ ਬਾਦੀ।
ਹੂੰ।
ਡਰਾਈਵਰ ਬਥੇਰੇ ਆਪਣੇ ਬਾ।
ਕੱਲ ਤੱਕ ਦਾ ਟਾਈਮ ਹੈਗਾ ਤੇਰੇ ਕੋਲ ਕੋਈ
ਬਿੰਦਰ ਨੇ ਬਾਦਣਾ ਹੁਣ।
ਹਾਂ, ਪੰਜ ਪੰਗਾ ਲੈਂਦੇ।
ਹਾਂ, ਤੈਨੂੰ ਆਉਂਦਾ ਨੀ?
ਮੈਂ
ਕਹਿੰਦਾ ਭੁੱਲ ਗਿਆ ਮੈਂ, ਬਹੁਤ ਟਾਈਮ ਹੋ ਗਿਆ ਟਰੈਕਟਰ ਚਲਾਏ ਨੂੰ ਇਹ ਕਹਿੰਦਾ।
ਮਰੀ ਜਾਂਦਾ, ਐਡਾ ਡਰਾਈਵਰ ਹੈ ਇਹ ਪਾਰਟੀ ਵਾਲਾ, ਭੁੱਲ ਗਿਆ।
ਕਰ ਦਾਂਗੇ, ਘੰਟੇ ਵਾਲਾ ਹਿਸਾਬ ਕਰ ਦਾਂਗੇ। ਉਹ ਇਹਨੇ ਆਹ ਕਹਾਉਣਾ ਦਾ।
ਨਾ ਨਾ ਬਾਦਣਾ ਹੀ ਨਹੀਂ।
ਹਾਂ ਹਾਜੀ, ਕਿੰਨਾ ਇਹਦਾ, ਕਿੰਨੇ ਰੁਪਏ ਘੰਟਾ ਦੱਸੀ?
100 ਰੁਪਏ ਘੰਟਾ ਤੇ।
100 ਰੁਪਏ ਘੰਟਾ ਟਰੈਕਟਰ ਦਾ ਹੈ, ਛਿੱਟੇ ਦਾ ਤਾਂ ਕੋਈ ਨਹੀਂ।
ਕਾਲੇ ਪਾਣੀ ਭਰ ਲਿਆ ਤੁਹਾਨੂੰ।
ਨਾ।
ਉਹ ਆਸ ਵੀਰ, ਛਿੱਟੇ ਵਾਲਾ ਤਾਂ ਕੋਈ ਘੰਟਾ ਨਹੀਂ।
ਕਾਪੀ ਬੋਲੂਗੀ ਬਾਅਦ ਮੈਂ।
ਐ ਬਿੰਦਰ, ਛਿੱਟੇ ਵਾਲਾ ਕੋਈ ਨਹੀਂ ਉਹ ਕਹਿੰਦਾ।
ਨਾ ਨਾ, ਸੱਚੇ ਦਾ ਕੋਈ ਨਹੀਂ। ਮੈਂ ਕੱਲ ਮਨਦੀਪ ਨੇ ਕਿਹਾ ਕਹਿੰਦਾ ਵੀਰੇ ਕੱਲ ਨੂੰ ਕਣਕ ਬੀਜਣੀ, ਮੈਂ ਕੋਈ ਗੱਲ ਨਹੀਂ ਭਾਈ, ਜ਼ਰੂਰ ਬੀਜਾਂਗੇ।
ਉਹ ਆ ਜਾ।
ਰਾਸ਼ਨ ਕਾ ਹੋ ਗਿਆ ਹੁਣ ਜ਼ਿਆਦਾ।
ਹਾਂ।
ਮੈਂ ਤਾਂ ਲੱਗਿਆ ਸੌਣ, ਹੁਣ ਮੌਸਮ ਵੀ ਥੋੜਾ ਜਿਹਾ ਨਿੱਘਾ ਹੋਇਆ ਵਾ।
ਹੂੰ।
ਤੁਸੀਂ ਉਹਨੇ ਵੱਟਾਂ ਬੁੱਟਾਂ ਦੇ ਸਿਰੇ ਸੁਰੇ ਜੋ ਲਾਉਣੇ ਲਾਈ ਜਾਓ, ਮੈਨੂੰ ਦੋ ਛੁੱਟੀ ਹੁਣ, ਠੀਕ ਆ? ਓਕੇ।
ਜਿੰਦਾ ਚੱਕ ਲਿਆ, ਜਿੰਦਾ ਜਾ ਕੇ।
ਮੈਨੂੰ ਤਾਂ ਐਂ ਤਾਂ ਜਾਂ ਬਾਜਰਾ ਵੱਢਿਆ ਮੈਂ ਸਾਲਾ ਖੇਤ ਸਿਮਰ ਵੀ ਜਾਊਗਾ ਇਹ।
ਹਾਂ ਬਈ, ਆਪਾਂ
ਨਹੀਂ, ਚੌਲ ਬਹੁਤ ਸਵਾਦ ਬਣੇ ਹਾਲੇ।
ਹਾਂ, ਚੌਲ ਬਣਾਏ
ਹੈ।
ਫਿਰ ਸਮਾਨ ਆ ਕੁੱਕਰ ਪਿਆ।
ਕਿਹਨੇ ਫਿਰ? ਚੌਲ ਬਣਾਏ ਕਿਹਨੇ ਫਿਰ?
ਆਹੋ, ਫਰਕ ਤਾਂ ਇਹੋ ਹੈ।
ਇਹ ਦੋਹਾ ਕਤਰ ਆ, ਉਹ ਚੌਲੇ ਬਣਾਉਂਦਾ ਰਿਹਾ।
ਹਾਂ, ਅੱਛਾ।
ਆਹ।
ਲੋਆ ਕਰ
4-5 ਸਾਲ ਚੌਲੇ ਬਣਾ ਕੇ ਆਇਆ ਹੈ।
ਹੈ।
ਮੈਂ 4-5 ਸਾਲ ਚੌਲੇ ਖਾ ਕੇ ਆਇਆ ਉੱਥੇ।
ਚੌਲੇ ਬਣਾ ਕੇ ਖਾਂਦਾ ਦਾ
ਜਦ ਤਾਂ ਦੇਖ ਲਾ ਵੀ ਇੰਨਾ ਮਾੜਾ ਹਾਲ ਤਾਂ ਭੈਣ ਚ ਖੇਤ ਚ ਵੜਦਿਆਂ ਨੂੰ ਡਰ ਲੱਗਦਾ ਤਾ।
ਹੈ।
ਤਾਂ ਮੈਂ ਦੇਖਦਾ।
ਜਦ ਬਾਜਰਾ ਤਾਂ ਉਰੇ ਖੜਾ ਖੇਤ ਚ ਡਰ ਲੱਗਦਾ ਤਾ ਚਾਚੇ।
ਲੈ ਲਾ, ਉਹ ਜਾਤਾ ਚ ਉਤਰਾ ਤਾ।
ਖੇਤ ਐਨ ਬਣ ਗਿਆ ਦੇਖ ਲੋ।
ਹੁਣ ਤਾਂ ਬਣ ਗਿਆ ਨਾ, ਸਾਫ ਹੋ ਗਿਆ, ਐਨ ਸਾਫ ਹੋ ਗਿਆ।
ਇੱਕ ਤਾਂ ਪਪੂਲਰਾਂ ਚ ਮਾਹੌਲ ਬਾਹਲਾ ਹੁਣ ਤਾਂ ਹਨਾ। ਹੋਰ ਲਵਪ੍ਰੀਤ ਲੱਗਿਆ ਵਾ ਉਧਰ, ਇਹ ਡਰਾਈਵਰ ਸਾਡਾ ਫੱਟੜ ਹੋਇਆ, ਮੈਨੂੰ ਰੈਸਟ ਦਵਾਈ, ਹੁਣ ਲਵਪ੍ਰੀਤ ਨੂੰ ਬਿਠਾ ਲਿਆ।
ਇਹਨੇ ਹਾਂ ਖਾਸਾ ਕੰਮ ਕਰਾ ਲਿਆ ਇਹਨੇ, ਲੱਤ ਪਰ ਬਚ ਗਿਆ।
ਇਹਨੇ ਬਹੁਤ ਵੱਜ ਗਿਆ, ਸਵੇਰੋਂ ਕਹੀ ਵੱਜ ਗਈ ਨੇ ਪੱਥਰ
ਵਧੀਆ ਹੁਣ ਤਾਂ
ਹੂੰ
ਦਾ ਖਾਲ ਵਾਂਗੂ ਆਟੀ, ਤਾਂ ਹੀ ਕਹਿੰਦੇ ਵੀ ਜੁੱਤੀ ਪਾ ਕੇ ਖਾਲ ਖੁੱਟਣੀ ਚਾਹੀਦੀ ਆ।
ਆਉਣ ਲੱਗੇ ਤੇ ਘਰ ਨੂੰ ਆਉਣ ਲੱਗੇ ਕਹਿੰਦਾ ਗੁੰਜਾ ਜਿਹਾ ਰਹਿ ਗਿਆ ਕਰਦੇ।
ਹੂੰ
ਅਖੀਰ ਮੈਂ ਜਾ ਕੇ ਮਗਾ ਕਰਦੇ ਖੁੰਝਾ ਜਾ ਰਹੇਗਾ ਮੜਾ ਜਾ, ਜਦ ਇਹ ਕਹਿੰਦਾ ਓਹੋ, ਮਖਲੇ ਵੱਜ ਗਈ ਕਹੀ, ਜਾਂ ਕਹੇ ਨੇ ਹੋ ਹੋ, ਕਈ ਛੱਡ ਕੇ ਰੱਖਿਆ ਵੇ, ਖੂਨ ਨਹੀਂ ਨਿਕਲਿਆ ਹੈਗਾ, ਡੂੰਘੀ ਵੱਜ ਗਈ।
ਬਹੁਤ
ਹੂੰ।
ਚੋਰੀ ਵਧੀਆ ਹੁਣ ਤਾਂ ਨਿਕਲਦਾ ਖੂਨ,
ਹੁਣ ਨਿਕਲਦਾ ਵਾਲਾ ਜਦ
ਉਹਦਾ
ਨਿਕਲਦਾ ਹੈ।
ਉਹ
ਜ਼ੋਰ
ਹੋਏ ਮਾੜਾ ਮੋਟਾ
ਹੁਣ ਇਹ ਜਾ ਇਹਨੇ ਟਰੈਕਟਰ ਚਲਾਇਆ, ਪਹਿਲਾਂ ਕਲੱਚ ਦੱਬਦਾ,
ਤਾਂ ਕੌਣ ਗਿਆ?
ਹਾਂ, ਇੱਕ ਦਾ ਕਲੱਚ ਬੜਾ ਹਾਰਡ ਆ।
ਜ਼ੋਰ ਲੱਗਦਾ ਪੈਰ ਦਾ, ਫੇਰ ਨਿਕਲਦਾ ਖੂਨ।
ਉਹ ਹਾਰਡ ਇੱਕ ਕਲੱਚ ਤਾਂ ਬਹੁਤ ਔਖਾ ਪੈਂਦਾ ਗੇਰ।
ਹਾਂ
ਆਹ ਨਾ ਤੇਰਾ ਕਿਆ ਕਹਿੰਦੇ ਇਹਨੂੰ, ਆਹ ਜਿਹੜਾ ਆਹ ਪੱਟੀ ਜੀ ਬੰਨੀ ਨੂੰ ਮੈਂ ਸਵੇਰੋਂ ਕਹਿੰਦਾ ਮੈਂ ਕਿਹਾ ਬੰਨ ਲਾ, ਸਵੇਰੋਂ ਨਹੀਂ ਬੰਨੀ ਇਹਨੇ।
ਹਾਂ, ਸਵੇਰੇ ਜੇ ਕਰਾ ਲਿਆ ਨਾ ਮੈਂ ਨਹੀਂ ਹੋਣਾ।
ਡਾਕਟਰ ਹੈ ਨਹੀਂ ਉਰੇ, ਡਾਕਟਰ ਹੁਣ ਆਊਗਾ 24 ਘੰਟੇ ਅੰਦਰ ਟੀਕਾ ਮੈਂ ਡਾਕਟਰ ਨਾਲ ਲਵਾ ਲਾ,
ਹੂੰ।
ਸਹੀ ਗੱਲ।
24 ਘੰਟੇ ਦੇ ਵਿੱਚ ਵਿੱਚ ਚਾਹੀਦਾ।
ਕਹਿੰਦਾ ਸ਼ਾਮ ਨੂੰ ਲਵਾ ਲਵੇ।
ਸ਼ਾਮ ਨੂੰ ਆ ਜਾਣਾ, ਉਹ ਵੀ ਐਤਵਾਰ ਅੱਜ ਰਿਸ਼ਤੇਦਾਰੀ ਮੈਂ ਗਿਆ ਵਾ ਹੁਣ।
ਮੇਰੇ ਵੀ ਯਾਰ ਪੱਟੀ ਵੱਜੀ ਵੀ ਸਾਲਾ ਮੈਂ ਵੀ ਦੇਖਣਾ ਕਰਾਉਣਾ।
ਹਾਂ,
ਲਵਾਉਂਗਾ ਹੁਣ।
ਹੋਰ ਕਿਆ, ਲਵਾ ਕੇ ਪਾਸੇ ਕਰ ਦੂਗਾ।
ਹੋਰ ਫਾਇਦਾ ਹੀ ਆ ਉਹਦਾ ਤਾਂ।
ਲਾਪਰੀ ਦੇਖਦਾ ਜੱਦਾਂ ਨਹੀਂ ਆਇਆ, ਨਹੀਂ ਇਹਨੇ ਚਲਾਈ ਜਾਣਾ ਤਾਂ।
ਹੁਣ ਉਹ ਬਾਇਆ ਨਹੀਂ ਉਹਨੂੰ ਵੀ
ਬਾਇਆ ਆਪਣਾ ਮਿੱਥੇ ਨਹੀਂ ਬਹਿਣਾ ਹੁਣ ਯਾਰ,
ਕਿਆ,
ਕਿਹੜਾ
ਮੇਰਾ ਨਾ ਲੱਤ ਵਧੀਆ ਤੇ ਮੱਲੇ ਤੇ ਕਹਿੰਦਾ ਇਹਨੇ ਨਹੀਂ ਜਾਣਾ, ਇਹਨੇ ਅੱਗੇ ਨੇ ਕੰਮ ਨਹੀਂ ਕਰਨਾ ਆਪਣਾ।
ਇਹਨੂੰ ਲੈ ਜੀ ਨਾਲ ਮੁੰਡੇ ਨੂੰ। ਇਹਨੇ ਕਿਹਾ ਮੈਂ ਸਭ ਕੱਖ ਪਾਉਣੇ ਆ, 10 ਮਿੰਟ ਕਾ ਲੱਗਣੇ ਪਰ ਹੁਣ ਪਾ ਕੇ ਆ ਜਾਣਾ ਕਾ।
ਲੈ
ਕਿੱਥੇ ਵਾ ਕੇ ਆਉਣਾ?
ਪੰਮੇ ਨੂੰ ਹੁਣ, ਪੰਮੇ ਨੂੰ ਚਾਹੀਦਾ ਰੂਟਾ ਵੀਟਰ, ਹੁਣ ਕੱਢ ਰਿਹਾ ਗਏ ਯਾਰ, ਛੋਟਾ ਰੂਟਾ ਵੀਟਰ ਪਾਇਆ ਪਿਆ ਹੁਣ ਉੱਥੇ, ਬੜਾ ਨਹੀਂ ਚੱਲਦਾ ਪਪੂਲਰਾਂ 'ਚ।
ਨਵਾਣ ਚ ਪਾਇਆ, ਹੁਣ ਪਾਇਆ ਵਾ ਇਹ ਸਾਰਾ ਕੁਝ ਪਾਇਆ।
ਹਾਂ, ਹੋਰ ਕਿਆ, ਬਸ ਥੋੜਾ ਥੋੜਾ ਲਾ ਕੇ ਕੱਖ ਕਰਨਾ ਜਾਂ ਖੁਰਚਿਆ ਉਹ ਬਸ।
ਦੇਖ ਲੈ ਘਾਹ ਥੱਲੇ ਖਿੜੀ ਜਾਂਦਾ ਆ, ਡੀਲੀ ਉੱਪਰ ਨਿਕਲ ਆਈ, ਇਹਨੂੰ ਪੱਟ ਦੋ ਹੁਣ ਡੀਲੀ ਨੂੰ ਆਇਓ ਕੱਲਾ ਕੱਲਾ ਚੜ੍ਹਦੇ ਨਿਕਲਿਆ।
ਘਾਹ ਘਾਹ ਨਾ
ਉਹ ਸਫਾਈ ਹੋਣੇ ਵਾਲੀ ਆ, ਪੱਤਾ ਝੜ ਰਿਹਾ, ਸਫਾਈ ਹੋਣੇ ਵਾਲੀ।
ਆਹ ਤਾਂ ਪਹਿਲੀ ਗੱਲ ਉਹਦਾ ਪੱਤਾ ਹੀ ਬਹੁਤ ਝੜਦਾ ਬੂਟਿਆਂ ਦਾ।
ਬਹੁਤ ਵਧੀਆ ਲੱਗਦਾ ਦੇਖੀ, ਇੱਥੇ ਰੜਕਾ ਮਾਰ ਦੇਣਾ ਹੁਣ ਮੈਂ ਸਫਾਈ ਕਰਨੀ ਇਹਦੀ।
ਬੂਟੇ ਨਹੀਂ ਚਾਹੀਦੇ ਬੂਟੇ ਬੂਟੇ ਨਹੀਂ ਚਾਹੀਦੇ,
ਵੱਢ ਕੇ ਨਾ ਇਹ ਘਾਹ ਵੱਢ ਹੋਣਾ, ਇਹ ਜ਼ਿਆਦਾ ਹੋ ਗਿਆ ਬੜਾ।
ਪਪੂਲਰ ਨਹੀਂ, ਹੋਰ ਨੇੜੇ ਆ ਨਾ ਹੁਣ, ਫਿਰ ਇੱਥੇ ਤਾਂ ਆਉਣਾ ਹੀ ਆ ਮਾੜਾ ਮੋਟਾ ਸ਼ਾਮ।
ਦੂਰ ਚਾਹੀਦੇ, ਦੂਰ ਥੋੜ੍ਹੀ ਜਿਹੀ
ਇੱਕ ਕਿੱਲਾ ਲਾ ਲਵੇ ਪਰਲੇ ਪਾਸੇ,
ਹੂੰ
ਸਮਝਿਆ? ਇੱਕ ਕਿੱਲਾ ਰੱਖੇ ਧਾਨ ਧੂਨ ਚਰੀ ਚੂਰੀ ਮੂਹਰੇ।
ਯਾਰ ਉਹ ਆਹੀ ਆ ਯਾਰ, ਇਹਨਾਂ ਨੇ ਕਿਹੜੇ ਸਾਰੇ ਸਾਲ ਹੀ ਝੜਨਾ ਯਾਰ ਚਾਚੇ, ਆ ਹੁਣ ਝੜਨਾ 2 ਮਹੀਨੇ ਇਹਨਾਂ ਨੇ।
ਕਿਆ?
ਆਹ ਤਾਂ ਹੈ।
ਉਹ ਨਹੀਂ, ਮੇਰੀ ਗੱਲ ਸੁਣ, ਦੁਹਾੜ ਕੇ ਰੱਖ ਲਵੇ ਯਾਰ ਮੂਹਰੇ, ਦੁਹਾੜ, ਹਾਂ ਦੁਹਾੜ ਕੇ ਰੱਖ ਲਵੇ,
ਹਾਂ
ਹੂੰ
ਪਿੱਛੇ ਪਿੱਛੇ ਬੂਟੇ ਲਾ ਦੇਵੇ ਮੂਹਰੇ ਮੂਹਰੇ, ਫਿਰ ਗੰਨਾ ਚਰੀ ਚੂਰੀ ਸਭ
ਉਹ ਪੱਤਾ ਜਿਹਾ
ਹਾਂ, ਕੱਖ ਕੰਡਾ
ਹੋਈ ਜਾਣਾ ਉਹ, ਸਮਝਿਆ ਗੱਲ?
ਹੂੰ
ਨਾਲੇ ਪੱਤਾ ਨਹੀਂ ਆਉਣਾ ਉਰੇ।
ਦਵਾਰ ਚ ਗਿਆ ਹੁਣ।
ਹੈ ਕਿਆ ਕਹਿੰਦਾ?
ਨਹੀਂ, ਕੱਖ ਕੰਡਾ ਜਿਵੇਂ
ਜੇ ਕਾਕੜਾ ਤੇ ਬਾਜਰਾ ਬੂਜਰਾ ਬੀਜਣਾ ਪੈਂਦਾ
ਹੂੰ ਮੂਰੇ ਮੂਰੇ
ਚਾਹੇ ਬਰਸੀਨ ਬੀਜ ਲਾ ਉਰੇ ਤਾਂ ਹੁਣ
ਹੋਰ ਆ ਚਾਹੇ ਬਰਸੀਨ ਬੀਜ ਲਾ।
ਸਹੀ ਗੱਲ।
ਬਰਸੀਨ ਵੀ ਬੀਜ ਹੋ ਜਾਊਗਾ ਉਰੇ ਤਾਂ, ਕਿਹੜੇ ਦੂਰ ਦੂਰ ਆ ਪੰਡ ਲੈ ਕੇ ਜਾਣੀ।
ਹਾਂ ਹਾਂ, ਚੱਲ ਹੁਣ ਹੋ ਗਏ ਬਸ, ਹੋ ਚੱਲੀਏ ਹੁਣ।
ਕਿੱਥੇ ਜਾਣਾ,
ਜਾਣੇ ਜਾਣੇ
ਚੱਲ ਜਾਣਾ ਨਹੀਂ ਹੁਣ।
ਕਿੱਥੇ ਨੂੰ ਚੱਲੇ?
ਐ ਹੁਣ ਹਿੱਲ ਨਹੀਂ ਹੁੰਦਾ ਹੈਗਾ ਸਾਰਾ ਰਾਤ ਖਾਈ ਬੈਠੇ। ਹੁਣ ਤਾਂ ਆ ਵੀ ਚੱਕ
ਚਾਹ, ਉਹ ਚਾਹ
ਇਹ ਗਿਆ
ਹੀ ਖਾ ਕੇ ਕਿਤੇ ਉਹਦੇ ਪੂਰਾ ਹੋ ਗਿਆ ਸਿੱਧਾ ਜਿਹਾ।
ਮੁੱਕ ਗਈ, ਚਾਹ ਮੁੱਕ ਗਈ। ਚੱਲ ਚਾਹ ਪੀਣ ਨੂੰ ਜੀ ਕਰਦਾ ਹੋਰ।
ਚਾਹ ਪੀ ਲਈ ਮੈਂ।
ਪਈ ਆ ਇੱਥੇ ਤਾਂ ਪੀ ਲਈ।
ਨਹੀਂ ਨਹੀਂ, ਮੁੱਕ ਗਈ, ਪੀ ਲਈ ਉਹਨੇ, ਅਸੀਂ ਵੀ ਦੁਬਾਰਾ ਪਾਤੀ ਮੈਂ।
ਚਾਹ ਬਣਾ ਲਓ ਹੁਣ ਕੁੱਕਰ 'ਚ, ਚੌਲ ਵਾਲਾ ਕੁੱਕਰ ਧੋ ਕੇ ਚਾਹ ਬਣਾ ਲਓ। ਨਹੀਂ
ਹਾਂ,
ਨਾ ਵਧੀਆ ਯਾਰ, ਵਧੀਆ ਬਣ ਗਏ ਤੇ। ਨਹੀਂ ਘਰ ਨੂੰ ਜਾਣਾ ਤਾਂ ਇੱਥੇ ਹੀ ਬਣਾ ਕੇ ਖਾ ਲਏ। ਸਵੇਰ ਦੇ ਉਰੀ ਲੱਗੇ ਹੋਏ।
ਆਉਣਾ ਕਿਧਰੇ ਵਾਲੀ ਮਹਿੰਦੀ ਜੀ ਲੱਗੀ ਉਧਰ ਦੀ ਨਹੀਂ ਹੁਣ। ਮੈਂ ਕਹੀ ਗਿਆ ਮੇਰੇ ਹੱਥਾਂ ਨੂੰ ਚੜ੍ਹ ਦਸਤਾਨੇ ਪਾ ਦੇ ਸਾਲੇ
ਉਹਦੇ ਨਾਲ ਨਾ ਕੱਪੜੇ ਨਾਲ ਕਿਆ ਹੋਊਗਾ, ਭਾਂਡੇ ਸਾਬਣ ਨਾਲ ਦੇਖੀ ਧੋ ਕੇ।
ਉਹ ਲੈ ਬਥੇਰਾ ਰਗੜ ਲਿਆ ਮੈਂ ਤਾਂ, ਰੇਤਾ ਸਾਬਣ ਸਭ ਕੁਝ ਲਾ ਲਿਆ, ਤਿੰਨ ਕਿਸਮ ਦੇ ਸਾਬਣ ਲਾ ਲਏ, ਰੇਤਾ ਮਲ ਲਿਆ।
ਪਤਾ ਹੀ ਆ ਵੀ ਕਣਕ ਵਾਲੀ ਦਵਾਈ ਆ, ਉਹ ਕਾ ਖੇਤੀ ਨਹੀਂ ਕਰਦੇ। ਹਾਂ। ਉਹਨਾਂ ਨੂੰ ਵੀ ਪਤਾ ਵੀ ਕਣਕ ਵਾਲੀ ਦਵਾਈ ਆ, ਕਣਕ ਬੀਜੀ ਹੋਈ ਆ।
ਗੁਲਾਬੀ ਹੱਥ ਹੋ ਗਏ।
ਲਾਲ ਮਹਿੰਦੀ ਲੱਗ ਗਈ।
ਗੁਲਾਬੀ ਹੈ ਗੁਲਾਬੀ। ਉਹ ਸ਼ਰਮ ਕਰ ਲਓ ਮਾੜੀ ਮੋਟੀ।
ਉੱਥੇ ਯਾਰ ਮਾੜੀ ਮਾਰੀ ਹਿੰਮਤ।
ਤੁਹਾਨੂੰ ਕਹਿੰਦਾ ਮੈਂ।
ਕਾਹਦੇ?
ਅਜੇ ਭਗਵੰਤ ਮਾਨ ਨੇ ਲਾਈਟ ਫ੍ਰੀ ਕਰੀ ਵੀ, ਉਹ ਲਾਂਡੇ ਤਾਂ ਬੰਦ ਕਰ ਦੋ ਦਿਨ ਮਾ।
ਇਹ ਹੁਣੇ ਬਾਲੀਆਂ ਏ।
ਕਿਹਨੇ ਦੱਬਿਆ ਪਤਾ ਸਵੇਰੋਂ ਬੰਦ ਆ, ਹੁਣ ਮਾਰ ਕਿਸੇ ਨੇ ਹੱਥ ਮਾਰ।
ਮਤਲਬ ਮੇਰੇ ਤੇ ਹੀ ਹੋਇਆ, ਹੋਇਆ। ਹੁਣੇ ਕਰਦਾ ਇਹਨੂੰ ਬੰਦ।
ਹਨੇਰਾ ਹੋਣੇ ਵਾਲਾ।
ਹੈਂ?
ਚਾਚੇ ਮਾਰਦਾ ਹਿੰਮਤ ਮਾੜੀ।
ਲਮਿੱਤੇ ਤਾਂ ਨਹੀਂ ਜਾਣਾ ਹੋਣਾ।
ਮੈਂ ਤਾਰ ਦੂੰਗਾ ਇਹਨਾਂ ਨੂੰ ਤਾਂ। ਤੂੰ ਐਂ ਕਰ ਅਮਨਦੀਪ, ਜਾ ਜਿੰਦਾ ਚੱਕ ਕੇ ਲਿਆ, ਫਿਰ ਕਰੀਏ ਕੰਮ।
ਬਾਈ ਸਾਈਡ ਮਾਰਨ ਨੂੰ ਉਹਨੇ ਕੁੱਟ ਲੈਣੀ।
ਬੱਟਾਂ ਫਿਰ ਜੀ ਕਦ ਪਾਉਂਗੇ?
ਬੱਟਾਂ ਬਾਈ ਤੁਸੀਂ ਪਾ ਲਓ ਜਿੰਨੀਆਂ ਪੈਂਦੀਆਂ ਹੁਣ, ਤੁਸੀਂ ਅੱਠ ਸਵੇਰੋਂ ਲਾ ਲਓ।
ਗਿੱਲਾ ਸਿਰੇ ਤੱਕ ਕਹਿ ਰਹਾ ਉਹ।
ਅੱਧਾ ਏ।
ਨਹੀਂ, ਜਿੰਦੇ ਨਾਲ ਕਹਿਣਾ ਮੈਂ।
ਵਾਹੋ ਬਈ, ਜਿੰਦੇ ਨਾਲ ਮੇਰੀ ਗੱਲ ਸੁਣ।
ਹਾਂ।
ਜਿੰਦੇ ਨਾਲ ਬੱਟ ਗੱਭੇ ਲਾ ਦੋ, ਨਾਲੇ ਕਣਕ ਜੰਮੇ ਆਉਣੀ।
ਆਹ ਮਾੜਾ ਮਾੜਾ ਮਿੱਟੀ ਜੀ ਸਿੱਟੀ ਜਾਂਦੇ ਆ।
ਸੈਂਟਰ 'ਚ ਪਾਈ ਜਾਓ, ਪਾਣੀ ਲਾਉਣ ਦੀ ਲੋੜ ਰਹੂਗਾ।
ਪਰ ਟਾਈਮ ਬਹੁਤ ਲੱਗਣਾ ਹਨਾ, ਇੱਕ ਸਾਈਡ ਤੇ ਹੀ ਲਾਈ ਜਾਂਦੇ ਆ, ਇੱਕ ਸਾਈਡ ਤੇ ਹੀ।
ਹੈਂ?
ਇੱਕ ਸਾਈਡ ਤੇ ਹੀ ਲਾਈ ਜਾਈਏ।
ਇੱਕ ਸਾਈਡ ਤੇ ਨਹੀਂ, ਦੋ ਸਾਈਡ ਤੇ ਬੱਟ ਬਣਨੀ।
ਬਹੁਤ ਟਾਈਮ ਲੱਗੂਗਾ ਯਾਰ ਇਹ ਤਾਂ।
ਦੋ ਸਾਈਡ ਤੇ ਟਾਈਮ ਤਾਂ ਲੱਗਣਾ ਬਾਈ। ਫੇਰ ਦੇਖ ਲਓ ਜੇ ਨਹੀਂ ਲਾਉਣੀ, ਕਣਕ ਤਾਂ ਗਿਰ ਗਈ ਵਿੱਚ ਤੇ ਭਈਆ ਰੱਖ ਕੇ ਗੁਡਾ ਦੋ। ਹੋ। ਭਈਆ ਵੀ ਨਹੀਂ ਮਿਲਣਾ ਤੁਹਾਨੂੰ, ਭਈਆ ਕਿਹੜੇ ਕੋਈ ਹੈਗਾ।
ਬਈ ਇਹਨੂੰ ਮੈਂ ਪੁੱਛਿਆ ਤਾਂ ਮੰਨਿਆ ਨਹੀਂ।
ਫੇਰ?
ਕਿਆ ਕਰਨੇ ਨੂੰ?
ਦਿਹਾੜੀ ਪਰ ਪੁੱਛਿਆ ਸੀ।
ਉਹ ਯਾਰ ਐਂ ਮਿੱਟੀ ਚੜਾ ਦੋ, ਇੱਧਰ ਚੜਾ ਦੋ, ਐਂ ਇੱਧਰ ਚੜਾ ਦੋ, ਬੱਟ ਬਣਾਈ ਜਾਓ ਵਿੱਚ ਵਿੱਚ। ਸਮਝਿਆ ਗੱਲ? ਕਣਕ ਸਾਰੀ ਜੰਮੇ, ਟਾਈਮ ਤਾਂ ਲੱਗਣਾ ਹੀ ਹੈ। ਕੁਛ ਹੁਣ ਚੜਾਓ, ਕੁਛ ਸਵੇਰੇ, ਕੁਛ ਸ਼ਾਮ ਚੜਾ ਦੋ ਕੱਲ ਨੂੰ।
ਠੀਕ ਆ।
ਠੀਕ ਨਹੀਂ ਗੱਲ?
ਸ਼ਾਮ ਨੂੰ ਕਿੱਥੇ, ਅੱਜ ਬਾਈ ਦਿਨ ਟਾਈਮ ਮੇਰੇ ਕੋਲ, ਮੈਂ ਸ਼ਾਮ ਨੂੰ ਹਨੇਰਾ ਹੋ ਜਾਂਦਾ ਮੈਨੂੰ ਯਾਰ। ਹੁਣ ਦਿਨ ਛੋਟੇ ਹੋ ਗਏ ਨਾ, 5 ਵਜੇ ਤਾਂ ਹੁਣ ਦਿਨ ਛਿਪਣ ਲੱਗ ਜਾਂਦਾ। ਆਹੋ, 5:15 ਵਜੇ। ਆਹੋ। ਆਹ ਚੱਕਰ ਆ, ਦਿਨ ਛੋਟੇ ਹੋ ਗਏ।
ਚੱਲ ਫਿਰ ਅਮਨਦੀਪ ਲਿਆ ਜਾ ਕੇ।
ਚੱਲ ਮੈਂ ਲਿਆਉਣਾ ਜਾ ਕੇ।
ਹਨਾ? ਚੱਲ ਠੀਕ।
ਮੈਨੂੰ ਲੱਗਦਾ ਇੱਕ ਕਿਆਰੇ ਗਏ ਗਿਆ।
ਹਾਂ, ਬਸ ਵੱਜ ਗਿਆ, ਟਰੈਕਟਰ ਹੋ ਗਿਆ ਵਿਹਲਾ।
ਬਸ ਠੀਕ ਆ, ਉਹ ਖੂੰਜੇ ਜਿਹੇ ਕਰਦੇ ਸਿੱਧੇ ਮਾੜੇ ਜਿਹੇ ਲੱਗ ਰਹੀ।
ਇਹ ਬੈਠੂਗਾ ਖੂੰਜਿਆਂ ਨੂੰ।
ਇਹਨੂੰ ਕਹਿ ਦੇ ਫਿਰ। ਠੀਕ ਆ, ਓਕੇ।
ਓਕੇ ਜੀ, ਓਕੇ। ਸਤਿ ਸ਼੍ਰੀ ਅਕਾਲ।